ਹੂੰ ਆ ਕਰ ਦੋ ਕਰ ਦੋ। ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਅੱਜ ਖੜੇ ਹਾਂ ਦੋਸਤੋ ਪਿੰਡ ਲੋਹਕਾ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਵੀਰ ਹਰਦੀਪ ਸਿੰਘ ਉਹਨਾਂ ਦੇ ਘਰ ਆਏ ਹਾਂ ਦੋਸਤੋ। ਜਿੱਦਾਂ ਕਿ ਸਾਰੇ ਵੀਰ ਜਾਣਦੇ ਆ, ਨੇੜੇ ਤੇੜੇ ਏਰੀਆ ਵਾਲੇ, ਪਸ਼ੂ ਵਪਾਰ ਦਾ ਕਿੱਤਾ ਵੀਰ ਉਹਨਾਂ ਦਾ ਤੇ ਕਾਫੀ ਲੰਬੇ ਸਮੇਂ ਤੋਂ ਪਸ਼ੂ ਵਪਾਰ ਦਾ ਕੰਮ ਕਰਦੇ ਆ ਰਹੇ ਆ ਤੇ ਵੱਡੀ ਗਿਣਤੀ ਦੇ ਵਿੱਚ ਦੋਸਤੋ ਇਸ ਫਾਰਮ ਤੇ ਤੁਹਾਨੂੰ ਪਸ਼ੂ ਮਿਲ ਜਾਂਦੇ ਆ ਵਿਕਰੀ ਵਾਲੇ। ਸੋ ਪੂਰੀ ਡਿਟੇਲ ਆਪਾਂ ਵੀਰ ਦੇ ਨਾਲ ਪੂਰੀ ਗੱਲਬਾਤ ਕਰਾਂਗੇ। ਅੱਜ ਤਰੀਕ ਤੁਸੀਂ ਨੋਟ ਕਰ ਲਓ ਦੋਸਤੋ, ਅੱਜ ਆਪਾਂ ਵੀਡੀਓ ਬਣਾ ਰਹੇ ਹਾਂ ਉੱਨੀ ਜੂਨ ਤੇ ਸਮਾਂ ਦੋਸਤੋ ਦੁਪਹਿਰ ਡੇਢ ਕੁ ਵਜੇ ਦਾ। ਸੋ ਪੱਟੀ ਸ਼ਹਿਰ ਤੋਂ ਕੋਈ ਪੰਜ ਸੱਤ ਕਿਲੋਮੀਟਰ ਦੀ ਦੂਰੀ ਆ, ਕੈਰੋਂ ਪਿੰਡ ਬਿਲਕੁਲ ਨਜ਼ਦੀਕ ਆ ਤੇ ਖਾਸ ਵਿਜ਼ਿਟ ਤੁਸੀਂ ਪਿੰਡ ਲੋਹਕੇ ਕਰਨੀ ਆ। ਆਓ ਕਰਦੇ ਹਾਂ ਵਧੇਰੇ ਗੱਲਬਾਤ, ਪੁੱਛਦੇ ਹਾਂ ਵੀਰ ਤੋਂ ਕੀ ਡਿਟੇਲ ਆ ਅੱਜ ਇਹਨਾਂ ਪਸ਼ੂਆਂ ਦੀ। ਸਭ ਤੋਂ ਪਹਿਲਾਂ ਵੀਰ ਜੀ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ, ਕੀ ਹਾਲ ਚਾਲ ਜੀ?
ਬਹੁਤ ਵਧੀਆ ਵੀਰ ਜੀ, ਠੀਕ ਠਾਕ ਹੋ?
ਵਧੀਆ ਜੀ ਵਧੀਆ, ਕਿਰਪਾ ਬਾਬੇ ਦੀ। ਤੁਸੀਂ ਸੁਣਾਓ।
ਠੀਕ ਹੈ ਜੀ। ਅੱਛਾ ਵੀਰ ਜੀ, ਅੱਜ ਕਿੰਨੇ ਪਸ਼ੂ ਆਪਣੇ ਕੋਲ ਵਿਕਾਊ ਨੇ?
ਆਪਣੇ ਤੋਂ ਪੰਜ ਮਹੀਆਂ ਅੱਜ ਤੇ ਤਿੰਨ ਗਾਈਆਂ, ਦੋ ਜਰਸੀਆਂ, ਇੱਕ ਕ੍ਰੋਸ ਆ ਵਾ।
ਠੀਕ ਹੈ ਜੀ। ਹਾਂਜੀ, ਠੀਕ ਹੈ, ਮਤਲਬ ਅੱਠ ਕੁ ਨਗ ਹੈਗੇ ਆ।
ਹਾਂਜੀ, ਅੱਠ ਨਗ ਹੈਗੇ ਆ ਟੋਟਲ ਆਪਣੇ ਤੋਂ।
ਠੀਕ ਹੈ ਜੀ।
ਹਾਂਜੀ,
ਤੇ ਪਿਛਲੀ ਵਾਰੀ ਆਪਾਂ ਕਾਫੀ ਵੱਡੀ ਗਿਣਤੀ ਵਿੱਚ ਪਸ਼ੂ ਪਾਏ ਸੀ।
ਪਿਛਲੀ ਵਾਰੀ ਆਪਾਂ ਵੀਡੀਓ ਪਾਈ ਸੀ, ਆਪਾਂ ਪਹਿਲੀ ਵਾਰੀ ਪਾਈ ਯਾਰ ਕਿ ਆਪਾਂ ਦੂਜੀ ਵਾਰੀ ਵੀਡੀਓ ਪਾਉਣੀ ਆ।
ਹਾਂਜੀ ਹਾਂਜੀ,
ਬਾਬੇ ਦੀ ਕਿਰਪਾ ਨਾਲ ਆਪਣੀਆਂ ਵਹਿੜਾਂ ਸਵੇਰੇ ਵੀਡੀਓ ਚੱਲੀ ਸੀ ਆਪਣੀ ਤੇ ਇੱਕ ਵਜੇ ਨੂੰ ਵਹਿੜਾਂ ਵੇਚ ਗਈਆਂ ਪੰਜੇ ਆਪਣੀਆਂ, ਤੇ ਮੱਝਾਂ ਆਪਣੀਆਂ ਸ਼ਾਮੀ ਵਿਕੀਆਂ ਸੀ ਚਾਰ ਕੁ ਵਜੇ।
ਹਾਂ ਬਿਲਕੁਲ ਜੀ, ਬਿਲਕੁਲ ਬਿਲਕੁਲ।
ਤੇ ਦਿਹਾੜੀ ਦਿਹਾੜੀ ਕਰਕੇ ਮੱਝਾਂ ਮੱਝਾਂ ਬਹੁਤ ਗਰੰਟੀ ਤੇ ਦਿੱਤੀਆਂ ਆਪਾਂ ਨੂੰ।
ਹਾਂਜੀ,
ਫੋਨ ਕੀਤੇ ਸੀ ਬੰਦਿਆਂ ਨੇ ਦੁਬਾਰਾ, ਜਿੰਨੇ ਖੜੀਆਂ ਉਹਨਾਂ ਇੱਕ ਇੱਕ ਦੋ ਦੋ ਮੱਝਾਂ WhatsApp ਤੇ ਮੰਗਾ ਲਈਆਂ ਮੇਰੇ ਤੋਂ।
ਠੀਕ ਹੈ ਜੀ।
ਹਾਂਜੀ
ਵੀਰ ਜੀ ਸ਼ੁਰੂਆਤ ਇਸੇ ਕੱਟੀ ਤੋਂ ਕਰ ਲੈਂਦੇ ਆਪਾਂ, ਝੋਟੀ ਤੋਂ ਕਰ ਲੈਂਦੇ ਹਾਂ।
ਹਾਂਜੀ, ਇਹ ਕੱਟੀ ਸੰਧੂ ਸਾਹਿਬ ਆਪਾਂ ਪਹਿਲੀ ਵੀਡੀਓ 'ਚ ਪਾਈ ਸੀ ਝੋਟੀ, ਉਦੋਂ ਝੋਟੀ ਕੱਚੀ ਸੀ, ਦਿਨ ਵਾਵਾ ਖੜਦੀ ਸੀ।
ਅੱਛਾ ਜੀ,
ਅੱਜ ਝੋਟੀ ਨੂੰ ਚਾਰ ਦਿਨ ਹੋ ਗਏ ਆ ਸੂਈ ਨੂੰ, ਤੇ ਝੋਟੀ ਥੱਲੇ ਦੁੱਧ ਤੇ ਹੋਊਗਾ ਤੇਰਾਂ ਤੋਂ ਬਾਹਰ।
ਓਕੇ, ਹੂੰ ਹੂੰ, ਠੀਕ ਹੈ ਜੀ,
ਬਾਕੀ ਆਪਾਂ ਵੀਡੀਓ ਦੇ ਵਿੱਚ ਬਾਰਾਂ ਲੀਟਰ ਕੰਡਿਆ ਵੀਰ ਕੋਈ ਨਾਲ ਲੈਵੇ, ਠੰਡਾ ਬਾਰਾਂ ਲੀਟਰ ਦੁੱਧ ਤਿਆਰ ਆ ਝੋਟੀ ਥੱਲੇ।
ਠੀਕ ਹੈ ਜੀ। ਹਾਂਜੀ, ਅਹ ਦਿਨ ਅੱਜ ਕਿੰਨੇ ਹੋ ਗਏ ਆ?
ਇਹਨੂੰ ਅੱਜ ਚੌਥਾ ਦਿਨ ਹੋ ਗਿਆ, ਚੌਥਾ ਪੰਜਵਾਂ ਅੱਜ ਉਸ ਹਿਸਾਬ ਨਾਲ ਤੇ।
ਅੱਛਾ, ਮਗਰ ਵੀ ਕੱਟੀ ਇਹਦੇ, ਮਗਰ ਕੱਟਾ।
ਮਗਰ ਕੱਟਾ ਜੋ ਨੀਲੀ ਦਾ
ਲਓ ਦੋਸਤੋ, ਪਿਛਲੀ ਵੀਡੀਓ ਦੇ ਵਿੱਚ ਪਾਈ ਸੀ, ਉਹਦੇ ਚ ਝੋਟੀ ਹਜੇ ਸਮਾਂ ਲੈਂਦੀ ਸੀ, ਦਿਨ ਲੈਂਦੀ ਸੀ। ਠੀਕ ਹੈ ਜੀ, ਗੱਭਣ ਝੋਟੀ ਦੀ ਆਪਾਂ ਵੀਡੀਓ ਪਾਈ ਸੀਗੀ।
ਦੁੱਧ ਹੀ ਪਾਈ ਸੀ ਦੋ ਦੰਦ
ਹਾਂਜੀ ਹਾਂਜੀ, ਠੀਕ ਹੈ ਜੀ।
ਫੜੀ ਪਿੰਦਾ
ਤੇ ਮਗਰ ਕੱਟਾ ਦੋਸਤੋ, ਮੇਲ ਕਾਫ ਨੂੰ ਜਨਮ ਦਿੱਤਾ। ਸੋ ਝੋਟੀ ਬਹੁਤ ਸੋਹਣੀ ਹੈ ਤੇ ਬਿਲਕੁਲ ਲਵੀ ਜੀ ਝੋਟੀ ਆ।
ਹੌਲੀ ਹੌਲੀ।
ਠੀਕ ਹੈ ਜੀ। ਸੋ ਹਾਈਟ ਲੈਂਥ ਆ ਤੁਸੀਂ ਵੇਖ ਕੇ ਚੈੱਕ ਕਰ ਲਓ ਕੱਟੀ ਦੀ। ਤਾਂ ਦੁੱਧ ਵੀ ਚੰਗਾ ਸੋਹਣਾ ਖੁੱਲਾ ਡੁੱਲਾ ਦੁੱਧ ਵੀਰ ਦੱਸ ਰਿਹਾ ਵੀ ਬਾਰਾਂ ਕੁ ਲੀਟਰ ਪੂਰਾ ਤਸੱਲੀ ਬਖਸ਼। ਠੀਕ ਹੈ ਜੀ। ਵੈਸੇ ਪਲਾਸੀ ਹੋਵੇ ਤੇ ਬਾਰਾਂ ਲੀਟਰ ਦੀ ਤਸੱਲੀ ਤੁਸੀਂ ਕਰ ਸਕਦੇ ਜੇ ਘਰ ਦੋ ਟਾਈਮ ਚੁਆਈ ਕਰਕੇ। ਅੱਛਾ, ਤੇ ਬਾਕੀ ਦੁੱਧ ਚੰਗੇ ਸੋਹਣੇ ਤੇ ਚੱਲ ਰਹੀ ਹੈ।
ਹਾਂਜੀ, ਦੁੱਧ ਬਹੁਤ।
ਹਾਂ,
ਬਾਕੀ ਝੋਟੀ ਨਾ ਉਹ ਜਿੰਨਾਂ ਦੇ ਕੋਲੋਂ ਆਪਾਂ ਲਈ ਨਾ, ਉਹ ਆਂਦੇ ਵੀ ਪਹਿਲੇ ਸੂਏ ਚੌਦਾਂ ਪੰਦਰਾਂ ਕਿਲੋ ਚੋਇਆ, ਪਰ ਹੁਣ ਮੈਨੂੰ ਯਕੀਨ ਪੂਰਾ ਹੋ ਗਿਆ ਵੀ ਝੋਟੀ ਇੰਨਾ ਦੁੱਧ ਚਵਾਊਗੀ, ਕਿਉਂਕਿ ਤਾਜੀ ਸੂਈ ਥੱਲੇ ਬਾਰਾਂ, ਤੁਸੀਂ ਬਾਰਾਂ ਹੀ ਮੰਨ ਕੇ ਚਲੋ ਮੇਰੇ ਵੱਲੋਂ ਤੇ ਬਾਰਾਂ, ਤੇ ਬਾਕੀ ਦੁੱਧ ਵੱਧ ਆ ਝੋਟੀ ਥੱਲੇ।
ਠੀਕ ਹੈ ਜੀ ਜੀ। ਹੂੰ ਹੂੰ,
ਜਿਹੜਾ ਵੀਰ ਦੋ ਡੰਗ ਚੋਊਗਾ ਨਾ, ਉਹ ਆਪ ਦੱਸੂਗਾ ਵੀਰ ਦੁੱਧ ਹੈਗਾ ਥੱਲੇ।
ਹਾਂ ਬਿਲਕੁਲ ਜੀ, ਬਿਲਕੁਲ।
ਹਾਂਜੀ,
ਲਓ ਦੋਸਤੋ, ਬਹੁਤ ਵਧੀਆ ਚੰਗੇ ਕਰਤੂਤ ਦੇ ਪਸ਼ੂ ਆ ਵੀ ਜਿਹੜੇ ਦੇਖੋ ਹਜੇ ਮੂੰਹੋਂ ਦੰਦੀ ਵੀ ਤੁਹਾਨੂੰ ਨੋਟ ਕਰਾ ਦਿੱਤਾ। ਠੀਕ ਹੈ ਜੀ, ਬਿਲਕੁਲ ਲਵੀ ਝੋਟੀ ਆ।
ਤੇ ਸਟਾਰਟਿੰਗ ਤੁਸੀਂ ਮੰਨ ਕੇ ਚੱਲੋ ਵੀ ਸਟਾਰਟਿੰਗ ਤੋਂ ਹੀ ਕਰਮ ਵਾਲੀ ਨੇ ਜਿਹੜੇ ਆਪਦੇ ਜ਼ੋਰ ਦਿਖਾਤੇ ਆ, ਤੇ ਕਾਬਲੇ ਤਾਰੀਫ ਆ, ਸੋਹਣੀ ਮਿਲਕਿੰਗ ਤੇ ਚੱਲ ਰਹੀ ਆ।
ਹਾਂਜੀ।
ਤੇ ਅੱਛਾ ਵੀਰ ਜੀ, ਡਿਮਾਂਡ ਕੀ ਕਰਦੇ, ਮੁੱਲ ਕੀ ਰਹੂਗਾ?
ਡਿਮਾਂਡ ਤੇ ਭਾਜੀ ਇਹਦੀ ਭਾਵੇਂ ਤੀਹ ਦੀ ਝੋਟੀ ਵੇਚਦੀ ਹੈ, ਭਾਵੇਂ ਵੇਚਦੀ ਹੈ ਪੈਂਤੀ ਦੀ, ਆਪਾਂ ਪੂਰੇ ਪੰਜੀ ਦੀ ਝੋਟੀ ਦੇਣੀ ਆ।
ਆਹ
ਇੱਕ ਪੱਚੀ ਦੀ ਝੋਟੀ ਦੇਣੀ ਆ, ਰੁਪਈਆ ਪੰਜ ਸੌ ਛੋਟ ਕਰਾਂਗੇ।
ਠੀਕ ਹੈ ਜੀ। ਹਾਂਜੀ,
ਉਹ ਵੀ ਆਪਾਂ ਸਾਰੇ ਮਾਲ ਦੀ ਅੱਜ ਵੀਡੀਓ ਪਾਉਣੀ ਆ, ਮਾਲ ਵੇਚਣਾ ਵਾ। ਚਲੋ ਅੱਗੇ ਵੀ ਆਪਣਾ ਮਾਲ ਵਿਕਿਆ, ਆਪਾਂ ਥੋੜੀ ਥੋੜੀ ਰੋਟੀ ਲੈ ਕੇ ਨਾ ਮਾਲ ਵੇਚਣਾ।
ਆ ਬਿਲਕੁਲ ਬਿਲਕੁਲ।
ਉਹ ਵੀ ਆਪਾਂ ਜਦ ਬਹੁਤਾ ਰੇਟ ਨਹੀਂ ਮੰਗਣਾ, ਮੰਗਣ ਨੂੰ ਮੰਗੀ ਜਾਵੇ ਉਹਦਾ ਕੋਈ ਫਾਇਦਾ ਨਹੀਂ, ਬੰਨ ਕੇ ਲੋਕੀ ਬੈਠੇ ਰਹੀਦੇ ਦਸ ਦਸ ਦਿਨ।
ਹਾਂ,
ਆਪਾਂ ਥੋੜੀ ਥੋੜਾ ਰੇਟ ਮੰਗਣਾ ਤੇ ਮੰਗਣਾ ਵੀ ਆਪਦੇ ਹਿਸਾਬ ਨਾਲ, ਥੋੜੀ ਥੋੜੀ ਕਮਾਈ ਕਰਨੀ। ਹਾਂਜੀ।
ਸਹੀ ਹੈ ਜੀ। ਬਈ ਲੈ ਦੇ ਕੀ ਦੱਸੀ, ਇੱਕ ਤੀਹ ਕਿ ਇੱਕ
ਇੱਕ ਤੀਹ ਤੇ ਪੈਂਤੀ, ਪੰਜੀ ਦੀ ਝੋਟੀ ਦੇਣੀ ਆ।
ਸਵਾ ਦੀ ਹੈ ਜੀ।
ਹਾਂਜੀ।
ਲਓ ਦੋਸਤੋ, ਸਵਾ ਦੀ ਇਹ ਝੋਟੀ ਮਿਲ ਜੂਗੀ ਤੁਹਾਨੂੰ, ਠੀਕ ਹੈ ਜੀ। ਸੋ ਚੰਗੀ ਮਿਲਕਿੰਗ ਤੇ ਚੱਲ ਰਹੀ ਆ, ਬਾਕੀ ਅੱਗੇ ਹੋਰ ਵੀ ਚੰਗੀ ਕਿਸੇ ਵੀਰ ਖਰੀਦਦਾਰ ਦੀ ਸੇਵਾ ਹੋਈ, ਠੀਕ ਹੈ।
ਬਾਕੀ ਕੋਈ ਦੂਰ ਨੇੜੇ ਵਾਲਾ ਵੀਰ ਆਊਗਾ ਤਾਂ ਮਾਣ ਕਰਾਂਗੇ ਪੂਰਾ।
ਸੋ ਥੱਬਿਆਂ ਦੇ ਥੱਬੇ ਵਾਲੀ ਬੈਠੀ ਆ ਕਰਮਾਂ ਵਾਲੀ ਥੱਲਿਓਂ, ਠੀਕ ਆ। ਤੇ ਮਗਰ ਕਟਾ ਮੇਲ ਕਾਫ ਆ, ਤੁਸੀਂ ਇੱਕ ਵਾਰੀ ਦੇਖ ਲਓ, ਆਹ ਬੱਚਾ ਜੇ ਮਗਰ ਇਹਦੇ, ਠੀਕ ਆ। ਸੋ ਕਾਫੀ ਸੋਹਣੀ ਚੰਗੀ ਸ਼ਕੀਨ ਝੋਟੀ ਆ ਦੋਸਤੋ, ਲਵੀ ਆ ਸਭ ਤੋਂ ਵੱਡੀ ਗੱਲ ਆ। ਤੇ ਇਸ ਤੋਂ ਬਾਅਦ ਸੈਕਿੰਡ ਨੰਬਰ ਤੇ ਆਪਣੇ ਕੋਲ ਜਿਹੜੀ ਆ ਮੱਝ ਖੜੀ ਆ ਵੀਰ।
ਇਹ ਸੰਧੂ ਸਾਹਿਬ ਭਾਜੀ ਉਹ ਤੇ ਕਹਿੰਦੇ ਆ ਵੀ ਤੀਜਾ ਸੂਆ, ਵੇਖਣ ਨੂੰ ਭਾਵੇਂ ਦੂਜੇ ਦੇ ਭਾਵੇਂ ਤੀਜੇ, ਬਾਕੀ ਬਾਡੀ ਬੂਡੀ ਬਹੁਤ ਵਧੀਆ ਵੱਜਦੀ।
ਹਾਂਜੀ, ਹਾਂ ਹਾਂ
ਜਿੰਨਾ ਕੁ ਬੰਦਿਆਂ ਤੋਂ ਆਈ ਆਉਂਦੇ ਸੀ ਸਤਾਰਾਂ ਲੀਟਰ ਦੁੱਧ ਚੋਇਆ ਥੱਲੇ।
ਠੀਕ ਹੈ ਜੀ।
ਹਾਂਜੀ। ਬਾਕੀ ਆਪਾਂ ਥਣ ਵੇਖ ਕੇ ਲਿਆਂਦੀ, ਥਣ ਆਪਾਂ ਵਿਖਾ ਦਨੇ ਆ, ਜੇ ਸੂਗੀ ਤੇ ਆਪਾਂ ਚਵਾ ਦਾਂਗੇ।
ਆ ਚਵਾ ਦਾਂਗੇ ਬਿਲਕੁਲ।
ਹਾਂਜੀ।
ਲਓ ਦੋਸਤੋ, ਗੱਬਣ ਦਾ ਕੋਈ ਵੀਰ ਸੌਦਾ ਕਰਦਾ ਤੇ ਚੌਂ ਥਣ ਦੀ ਟਿੱਪ ਕੇ ਆਪਣੀ ਤਸੱਲੀ ਤੁਸੀਂ ਕਰਨੀ ਆ। ਵੈਸੇ ਤੁਸੀਂ ਜੁੱਸਾ ਜੱਸਾ ਇਹਦਾ ਵੇਖ ਕੇ ਚੈੱਕ ਕਰੋ, ਕਰਮਾਂ ਵਾਲੀ ਦਾ ਚੌੜਾ ਪਿੱਠ ਪੁੜਾ ਤੇ ਫੁੱਲ ਵਜਨ ਵਾਲੀ ਆ, ਠੀਕ ਆ ਜੀ। ਵਜਨ ਲੋਡ ਨਾਰਮਲੀ ਤੁਸੀਂ ਵੇਖ ਕੇ ਜੱਜਮੈਂਟ ਕਰ ਹੀ ਲੈਣੀ ਆ। ਪੂਰੀ ਭਲਵਾਨੀ ਚਾਲ, ਪੂਰਾ ਹੈਵੀ ਬਾਡੀ weight, ਵਜਨ ਲੋਡ ਫੁੱਲ ਬਟਾ ਫੁੱਲ, ਤੇ ਸੂਆ ਤੇਜਾ ਸੂਣਾ ਨੇ ਦੋਸਤੋ, ਹਜੇ ਦਿਨ ਲੈ ਜਾਊਗੀ, ਠੀਕ ਆ। ਵੈਸੇ ਜਿਹੜੇ ਹਿਸਾਬ ਨਾਲ ਤਿਆਰੀ ਕਰਦੀ ਪਈ ਆ ਉਸ ਅਕੋਰਡਿੰਗਲੀ ਜੇਕਰ ਆਪਾਂ ਦੇਖੀਏ ਤਾਂ ਦਿਨ ਹਜੇ ਲੈ ਜਾਊਗੀ। ਥੱਲਿਓਂ ਕਰਮ ਵਾਲੀ ਚੰਗਾ ਬਲੀ ਬੈਠੀ ਆ। ਸੋ ਆਹ ਦੇਖੋ ਜੀ, ਠੀਕ ਆ ਜੀ। ਤੇ ਮੰਨ ਲਓ ਵੀ ਹਜੇ ਦਿਨ ਕੱਢਦੀ ਆ ਪੰਜ ਚਾਰ ਦਿਨ।
ਹਾਂਜੀ, ਪੰਜ ਚਾਰ ਜਿੰਨੇ ਦਿਨ ਲੈ ਜੂ ਓਨੇ ਚੰਗੀ ਆ।
ਹਾਂ ਹਾਂ,
ਬਾਕੀ ਬਾਨੀ ਬਹੁਤ ਜ਼ਿਆਦੀ, ਥੱਲਿਓਂ ਗਾਵਾਂ ਵਾਲਾ ਚੱਡਾ ਲੱਗਾ ਜੇ ਕਹੀਏ ਤੇ।
ਵੀ ਐਚ ਐਫ ਬਹਿੜਾਂ ਵਾਲੀ ਗੱਲਬਾਤ ਆ।
ਹਾਂਜੀ ਹਾਂਜੀ।
ਲਓ ਵੀ ਦੋਸਤੋ, ਠੀਕ ਆ।
ਬਾਕੀ ਬੰਦਿਆਂ ਨੇ ਅੱਗੇ ਵੀ ਬੰਦਿਆਂ ਕੋਲੋਂ ਆਪਾਂ ਮੱਝ ਲਿਆਂਦੀ ਸੰਧੂ ਸਾਹਿਬ ਭਾਈ, ਉਹਨਾਂ ਨੇ ਆਪਾਂ ਨੂੰ ਚੌਵੀ ਲੀਟਰ ਦੀ ਗਾਰੰਟੀ ਦਿੱਤੀ ਸੀ ਮੱਝ ਦੀ। ਆਪਾਂ ਆਨੰਦਪੁਰ ਮੱਝ ਦਿੱਤੀ, ਸੱਠਾਂ ਸੱਤਰਾਂ ਮੱਝਾਂ 'ਚ ਇੱਕੀ ਲੀਟਰ ਮੱਝ ਦੁੱਧ ਦੇਣ ਡਈ ਆ।
ਅੱਛਾ ਜੀ, ਅੱਛਾ ਜੀ, ਠੀਕ ਆ, ਠੀਕ ਆ।
ਹਾਂਜੀ, ਉਸੇ ਘਰੋਂ ਮੱਝ ਇਹ ਆਪਾਂ ਲਿਆਂਦੀ ਆ।
ਮੈਂ ਚੰਗੇ ਲਾਣੇ ਘਰਾਣੇ ਚੰਗੇ ਰਵੇ ਚੋਂ ਆਈ ਆ, ਠੀਕ ਆ।
ਹਾਂਜੀ ਹਾਂਜੀ ਹਾਂਜੀ। ਬਾਕੀ ਉਹ ਸਤਾਰਾਂ ਕਿਲੋ ਆਂਦੇ, ਪੰਦਰਾਂ ਤੋਂ ਤਰੀ ਮਰਦੀ ਵੇਖੀਏ ਜੇ ਰੁਤਬੇ ਦੋਵੇ।
ਆ ਬਿਲਕੁਲ ਜੀ ਬਿਲਕੁਲ। ਲਓ ਦੋਸਤੋ, ਵੈਸੇ ਵਜਨ ਵਜੂਦ ਤੁਸੀਂ ਵੇਖ ਹੀ ਲਿਆ ਇਸ ਮੈਂਹ ਦਾ, ਤੇ ਠੀਕ ਹੈ ਜੀ। ਬਾਕੀ ਜਿਹੋ ਜਿਹਾ ਬਾਡੀ ਸਟਰਕਚਰ ਆ, ਜਿਹੋ ਜਿਹਾ ਅਡਰ ਦਾ ਸਟਰਕਚਰ ਆ, ਠੀਕ ਹੈ ਜੀ। ਵੇਣ ਵੂਣ ਕਾਫੀ ਮੋਟੀਆਂ ਦੋਹਾਂ ਪਾਸੇ, ਜਿਵੇਂ ਇੱਕ ਰੱਸਿਆਂ ਨੂੰ ਬਿਲਕੁਲ ਵੱਟ ਮਾਰੇ ਹੁੰਦੇ ਆ ਉਵੇਂ ਮਿਲਕ ਵੇਨ ਆ। ਤੇ ਦੁੱਧ ਸੋਹਣਾ ਚਵਾਉਣ ਦੀ ਸੁਭਾਵਨਾ ਇਸ ਮੱਝ ਦੀ। ਬਾਕੀ ਭਰਿਆ ਭਾਂਡਾ ਅੱਗੇ ਸਮੇਂ ਤੇ ਛੱਡ ਦਿੰਦੇ ਆਪਾਂ, ਪੰਜਾਂ ਚੌਂ ਦਿਨਾਂ ਬਾਅਦ ਕਰਮਾਂ ਵਾਲੀ ਜਦੋਂ ਕਾਰਗੁਜ਼ਾਰੀ ਤੇ ਆਈ ਤੇ ਸੋਹਣਾ ਦੁੱਧ ਚਵਾਊਗੀ, ਠੀਕ ਹੈ ਜੀ। ਬਟਨਾਂ ਵਾਲਾ ਲੇਵਾ। ਤੇ ਬਾਕੀ ਭਾਰ ਪਿੱਛੇ ਦੀ ਕੋਈ ਕਿਸੇ ਤਰ੍ਹਾਂ ਦੀ ਕੋਈ?
ਉਹ ਆਪਣੀ ਗਰੰਟੀ ਹੋਊਗੀ, ਸਾਰਾ ਕੁਝ ਓਕੇ।
ਠੀਕ ਹੈ ਜੀ।
ਹੁਣ ਤੱਕ ਮਹਾਰਾਜ ਦੀ ਕਿਰਪਾ, ਕੋਈ ਸ਼ੱਕ ਨਹੀਂ ਹੈਗਾ।
ਆਹਾ
ਬਾਕੀ ਕੱਲ ਨੂੰ ਕੋਈ ਵੀਰ ਕੋ ਇਹਦੇ ਵੀ ਭੇਜਦਾ ਆ ਚੱਕਰ, ਉਹ ਬਿਲਕੁਲ ਵੀ ਆਪਣੀ ਸਾਰੀ ਏ ਟੂ ਜ਼ੈਡ ਗਰੰਟੀ ਹੋਊਗੀ ਅਗਲੇ ਦੇ ਘਰ ਤੱਕ।
ਹੂੰ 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 ਲਓ ਜੀ,
ਬਾਕੀ ਭਾਈ ਇਹ ਮਹਾਰਾਜ ਦੇ ਰੰਗ ਆ ਕਰਮਾਂ ਵਾਲੀਆਂ ਦੇ।
ਆ ਬਿਲਕੁਲ ਜੀ ਬਿਲਕੁਲ। ਲਓ ਵੀ ਭਰਾਵੋ, ਕਿਸੇ ਪਾਸੇ ਨਹੀਂ ਖੁੰਝੀ ਕਰਮਾਂ ਵਾਲੀ, ਠੀਕ ਆ ਜੀ। ਤੇ ਇਹ ਆਪਾਂ ਦੇ ਕਿੰਨੇ ਕੁ ਦੀ ਦਈਏ ਬਾਈ?
ਇਹਦਾ ਮੁੱਲ ਕਰਨ ਨੂੰ ਸੰਧੂ ਸਾਹਿਬ ਭਾਜੀ ਭਾਵੇਂ ਕਰੀਏ ਚਾਲੀ ਪੈਂਤੀ ਕਰੀਏ, ਇੱਕ ਸਤਾਈ ਦੀ ਮੱਝ ਦਵਾਂਗੇ।
ਆ ਆ ਇੱਕ ਸਤਾਈ ਦੀ।
ਇੱਕ ਸਤਾਈ ਦੀ ਵਿੱਚੋਂ ਪੰਜ ਸੌ ਰੁਪਇਆ ਛੋਟ ਕਰ ਦਾਂਗੇ।
ਲਓ ਵੀ ਦੋਸਤੋ, ਦੋ ਮੱਝਾਂ ਨੂੰ ਵਿੱਚ ਪਾਉਂਦੀ ਆ ਕਰਮਾਂ ਵਾਲੀ ਤੇ ਇੱਕ ਸਤਾਈ ਦੀ ਤੁਹਾਨੂੰ ਇਹ ਮੱਝ ਮਿਲੂਗੀ। ਸੋ ਪੂਰੀ ਹੈਵੀ ਬੋਡੀ weight, ਫੁੱਲ ਵਜਨਦਾਰ, ਠੀਕ ਆ ਜੀ। ਤੇ ਦੁੱਧ ਦੀ ਵੀ ਆਪਾਂ ਚੰਗੀ ਆਸ ਕਰਦੇ ਹਾਂ ਵੀ ਸੋਹਣਾ ਦੁੱਧ ਭਰਾਊਗੀ। ਤੇ ਇਸ ਤੋਂ ਬਾਅਦ ਜਿਹੜੀ ਥਰਡ ਨੰਬਰ ਤੇ ਆਪਣੇ ਕੋਲ ਜਿਹੜੀ ਇਹ ਆ ਗਈ ਝੋਟੀ।
ਇਹ ਤਾਂ ਦੂਜਾ ਸੂਆ।
ਲਓ ਵੀ ਠੀਕ ਆ ਜੀ, ਇਹ ਵੀ ਕਰਮਾਂ ਵਾਲੀ ਚੰਗੀ ਡਾਢੀ ਸੋਹਣੀ ਆ ਬਿਲਕੁਲ, ਸਿੰਗਾ ਸੁੰਗਾ ਦੀ ਹੈ।
ਹਾਂਜੀ, ਬਹੁਤ ਜ਼ਿਆਦਾ ਸੋਹਣ ਸੋਹਣ।
ਸੂਆ ਦੂਜਾ, ਦਿਨ ਕਿੰਨੇ ਕੁ ਲੈ ਜੂ ਇਹ?
ਇਹਦੇ ਦਿਨ ਛੇ ਰਹਿੰਦੇ ਜੋ ਗਿਣਤੀ ਨਾਲ, ਬਾਕੀ ਸੱਤ ਅੱਠ ਵੀ ਦੋ ਉੱਤੇ ਵੀ ਲੈ ਕੇ ਜਾ ਸਕਦੀ ਆ।
ਠੀਕ ਹੈ ਜੀ।
ਬਾਕੀ ਇਹ ਵੀ ਬਹੁਤ ਜ਼ਿਆਦਾ ਆਰਡਰ ਥੱਲੇ ਬਣਾਊਗੀ, ਵਿਰਲ ਵੁਰਲ ਬਹੁਤ ਜ਼ਿਆਦਾ ਚੌਂ ਥਾਣਾ ਦੇ।
ਲਓ ਦੋਸਤੋ, ਹੂੰ
ਹੌਲੀ ਪੈਂਦੇ, ਹੌਲੀ ਹੌਲੀ ਹੌਲੀ, ਬਿਲਕੁਲ ਹੌਲੀ
ਲਓ ਦੋਸਤੋ, ਠੀਕ ਆ ਜੀ। ਸੋ ਵਿਰਲਾ ਵਿੱਥਾਂ ਜਿਹੜੀਆਂ ਦੋਸਤੋ ਇਹ ਵੀ ਕਮਾਲ ਦੀਆਂ, ਠੀਕ ਆ ਜੀ। ਤੇ ਝੋਲ ਝਾਲ ਬਹੁਤ ਜ਼ਿਆਦੀ ਆ, ਹਵਾਨਾ ਲੇਵਾ ਤੁਸੀਂ ਵੇਖੋ ਇੱਕ ਜਿਵੇਂ ਕਰਮਾਂ ਵਾਲੀ ਦਾ, ਠੀਕ ਆ ਜੀ।
ਹੌਲੀ, ਬਿਲਕੁਲ।
ਤੇ ਸੋਹਣਾ ਲੇਵਾ ਬਣਾ ਕੇ ਤਿਆਰ ਕਰੂਗੀ। ਫਿਲਹਾਲ ਸੈਕੰਡ ਟਾਈਮਰ, ਦੂਜਾ ਸੂਆ ਤੇ ਵਜਨ ਲੋਡ ਫੁੱਲ ਬੜਾ ਫੁੱਲ ਆ ਦੋਸਤੋ। ਜਿਹੜੀ ਫੁੱਲ ਵਜਨ ਵਾਲੀ ਆ ਜਾਂ ਪੂਰੇ ਵੱਡੇ ਕੱਦ ਕਾਠ ਵਾਲੀ ਆ, ਉਹਨੂੰ ਆਪਾਂ ਉਸੇ ਤਰ੍ਹਾਂ ਜਿਹੜਾ ਬਿਆਨ ਕਰ ਦਈਦਾ, ਕਿਉਂਕਿ ਬਾਅਦ ਵਿੱਚ ਕਿਸੇ ਨੇ ਵੀਰ ਨੇ ਧਿਆਨ ਕੇ ਇਹ ਨਾ ਕਿਸੇ ਨੂੰ ਜਾਪੇ ਵੀ ਯਾਰ ਕੋਈ ਚੀਜ਼ ਛੋਟੀ ਨਿਕਲੀ ਆ, ਠੀਕ ਆ। ਤੇ ਪੂਰੇ ਹੈਵੀ ਬੋਡੀ weight ਦੀ, ਭਾਰੇ ਜੁੱਸੇ ਦੀ, ਚੌੜਾ ਪਿੱਠ ਪੂਰਾ, ਠੀਕ ਆ ਜੀ, ਫੁੱਲ ਵਜਨਦਾਰ, ਠੀਕ ਹੈ ਜੀ। ਇਹਦੇ ਦਿਨ ਵੀ ਆਪਾਂ ਦੱਸਦੇ ਵੀ ਹਫਤਾ ਕੁ ਲੈ ਜੂ ਅਜੇ।
ਹਫਤਾ, ਹਾਂਜੀ ਹਫਤਾ ਮੰਨ ਕੇ ਚਲੋ।
ਠੀਕ ਹੈ ਜੀ।
ਬਾਕੀ ਇਹ ਵੀ ਉਹਦੇ ਵਾਂਗੂ ਖੁੱਲੂਗੀ ਥੱਲਿਓਂ, ਪੂਰਾ ਆਰਡਰ ਬਣਾਊਗੀ।
ਹਾਂ ਲਓ ਦੋਸਤੋ, ਠੀਕ ਹੈ ਜੀ। ਸੋ ਮੱਝਾਂ ਦੇ ਵਿੱਚ ਦੋਸਤੋ ਕੋਈ ਸ਼ੱਕ ਨਹੀਂਗਾ, ਕੋਈ ਲਿੱਸੀਆਂ ਜਾਂ ਫਿੱਕੀਆਂ ਦੀਆਂ ਮੱਝਾਂ ਨਹੀਂ ਆ, ਫੁੱਲ ਹੈਵੀ ਆ।
ਬਾਕੀ ਜੇ ਕਿਸੇ ਵੀਰ ਨੂੰ ਲੱਗੂਗਾ ਵੀ ਫੋਨ 'ਚ ਝੋਟੀ ਛੋਟੀ ਲੱਗਦੀ ਹੈ, ਇੱਥੇ ਆ ਕੇ ਆਪਦਾ ਸ਼ੱਕ ਕੱਢ ਸਕਦਾ।
ਆ ਬਿਲਕੁਲ ਜੀ ਬਿਲਕੁਲ।
ਹਾਂਜੀ
ਆਪਾਂ ਹਰ ਵਾਰ ਕਹਿੰਦੇ ਵੀ ਇੱਥੇ ਅੱਖੀ ਆ ਕੇ ਵੇਖੋ, ਜੋ ਚੀਜ਼ ਦਿਖਾਈ ਗਈ ਹੈ ਜੇ ਉਹਦੇ ਬਰਾਬਰ ਦੀ ਹੈਗੀ ਆ ਤੇ ਪੈਸੇ ਮੰਗੇ ਤੇ ਜ਼ਰੂਰ ਆਪਣਾ ਸੌਦਾ ਕਰੋ ਜਿੰਨੇ।
ਹਾਂਜੀ,
ਲਓ ਵੀ ਭਰਾਵੋ, ਵੈਸੇ ਕੱਦ ਕਾਠ ਜਿਹੜਾ ਇਹ ਜਿਹੜੀ ਦੂਜੇ ਨੰਬਰ ਤੇ ਦਿਖਾਈ ਉਹਦੇ ਨਾਲੋਂ ਵੀ ਦੋ ਤਿੰਨ ਇੰਚ ਦੋ ਇੰਚ ਵੱਧ ਆ ਕੱਦ ਕਾਠ ਇਹਦਾ, ਠੀਕ ਆ ਜੀ। ਸੋ ਉੱਚੇ ਕੱਦ ਕਾਠ ਦੇ ਵਿੱਚ ਤੇ ਫੁੱਲ ਭਾਰੀ ਆ, ਠੀਕ ਆ। ਤੇ ਭਾਰ ਪਿੱਛੇ ਦੀ ਤਿੱਪਣ ਵੈਸੇ ਸਾਰੇ ਪਸ਼ੂਆਂ ਦੀ ਵੀਰ ਦਾ ਵੀ ਤਸੱਲੀ ਆਪਣੀ, ਠੀਕ ਆ।
ਸਾਰਾ ਕੁਝ ਓਕੇ ਆ ਜੀ, ਸਾਰਾ ਕੁਝ ਓਕੇ ਭਾਜੀ, ਸਾਰਾ ਕੁਝ ਓਕੇ।
ਤੇ ਫਿਰ ਵੀ ਕਿਸੇ ਵੀਰ ਨੇ ਲੈ ਕੇ ਜਾਣੀ ਆ।
ਆਪਾਂ ਰਕਮ ਲਾ ਕੇ ਲਿਆਉਂਦੇ ਆ, ਅਗਲੇ ਨੇ ਜਿੰਨੇ ਉਹਨੇ ਵਿਚਾਰੇ ਨੇ ਰਕਮ ਦੇਣੀ ਆ ਆਪਦੇ ਕੋਲੋਂ।
ਹਾਂ ਆ ਬਿਲਕੁਲ ਜੀ।
ਹਾਂਜੀ,
ਤੇ ਇਹਦਾ ਲੈਣ ਦੇਣ ਫਿਰ ਕੀ ਕਰਦੇ ਜੇ?
ਤੁਸੀਂ ਦੱਸ ਦਿਓ, ਮੈਂ ਤਾਂ ਨਾ ਮੱਝ ਤੇ ਬੜੇ ਰੁਪਈਆਂ ਦੀ, ਭਾਵੇਂ ਡੇਢ ਦੀ ਮੱਝ ਵੇਚ ਦਈਏ, ਇੱਕ ਤੀਹ ਦੀ ਮੱਝ ਦੇ ਦਾਂਗੇ।
ਹਾਂ ਆ ਇੱਕ ਤੀਹ ਦੀ।
ਹਾਂਜੀ, ਸਵਾ ਕੇ ਮੈਂ ਆਪਦੇ ਵੱਲੋਂ ਕਹਿੰਦਾ, ਮੈਨੂੰ ਹੋਰ ਕਿਸੇ ਦਾ ਪਤਾ ਨਹੀਂ, ਆਪਾਂ ਡੇਢ ਦੀ ਮੱਝ ਵੇਚਣੀ ਸਵਾ ਕੇ, ਪਰ ਆਪਾਂ ਅੱਜ ਦਾ ਰੇਟ ਕਰਨਾ ਵਾ।
ਹੂੰ ਲਓ ਵੀ ਦੋਸਤੋ ਵੇਖੋ, ਵੈਸੇ ਬਾਜ਼ਾਰ ਤੇ ਤੋਰਾ ਫੇਰਾ ਕਰਕੇ ਮੇਰੇ ਵੀਰਾਂ ਨੇ ਸਾਰਿਆਂ ਨੇ ਵੇਖਿਆ ਹੋਣਾ ਜਾਂ ਵੇਖਦੇ ਆ, ਠੀਕ ਆ ਜੀ। ਕਿਉਂਕਿ ਪਸ਼ੂ ਖਰੀਦਣ ਤੇ ਚਾਰ ਅੱਡੇ ਜਾਂ ਚਾਰ ਥਾਂ ਟਿਕਾਣੇ ਨਾ ਘੁੰਮ ਲਈਏ ਤੇ ਫਿਰ ਪਸ਼ੂ ਨਹੀਂ ਖਰੀਦਿਆ ਜਾਂਦਾ ਹੈਗਾ। ਤੇ ਤੋਰਾ ਫੇਰਾ ਕਰਕੇ ਵੀ ਵੇਖ ਲਿਓ ਜੇ ਇਹੋ ਜਿਹਾ ਪਸ਼ੂ ਜੇ ਤੁਹਾਨੂੰ ਲੱਭਦਾ ਹੋਇਆ ਤੇ ਜ਼ਰੂਰ ਸੌਦਾ ਮਾਰਿਓ ਜੇ, ਨਹੀਂ ਤੇ ਇੱਥੇ ਇੱਕ ਵਾਰੀ ਵਿਜ਼ਿਟ ਜ਼ਰੂਰ ਕਰਿਓ ਜੀ, ਠੀਕ ਆ।
ਸੂ ਕੇ ਮੱਝ ਸਾਰੇ ਵੀਰਾਂ ਨੂੰ ਪਤਾ, ਚਲੋ ਵਪਾਰੀ ਵੀਰ ਸਾਰੇ ਵੀਡੀਓ ਵੇਖਦੇ, ਸੂ ਕੇ ਮੱਝ ਸਾਰਿਆਂ ਨੂੰ ਪਤਾ ਵੀ ਡੇਢ ਦੀ ਮੱਝ ਵਿਕਣੀ ਹੈ, ਪਰ ਆਪਾਂ ਤੀਹ ਦੀ ਦੇਣੀ ਆਪਦੀ ਰੋਟੀ ਛੱਡ ਕੇ।
ਹਾਂ ਆ ਬਿਲਕੁਲ ਜੀ ਬਿਲਕੁਲ।
ਜੇ ਕੋਈ ਵੇਚਣ ਵਾਲਾ ਵੀਰ ਖੜੂਗਾ ਆਪਦੀ ਰੋਟੀ ਲੈ ਲੈ ਵਿੱਚ।
ਹਾਂ ਅੱਛਾ, ਤੇ ਵੀਰ ਇਹ ਵੀ ਗੱਲ ਹੁੰਦੀ ਹੈ ਵੀ ਯਾਰ ਬਹੁਤੇ ਵੀਰਾਂ ਨੂੰ ਹੁੰਦਾ ਵੀ ਯਾਰ ਪਿੱਛੋਂ ਕੋਈ ਰਿਕਾਰਡ ਕੂੜ ਜਾਂ ਕੋਈ ਮਿਲਕ ਦਾ ਕਿਸੇ ਵੀਰ ਨੇ ਦੱਸਿਆ ਹੋਵੇ ਕੋਈ ਪਿਛਲੇ ਸੂਬਿਆਂ ਦਾ ਕਿੰਨਾ ਕੁ ਚਵਾਇਆ ਹੋਊ।
ਹਾਂਜੀ ਹਾਂਜੀ, ਉਹ ਆਂਦੇ ਵੀ ਅਸੀਂ ਪੰਦਰਾਂ ਸੋਲਾਂ ਕਿਲੋ ਇਸ ਥੱਲੋਂ ਚੋਇਆ।
ਠੀਕ ਹੈ ਜੀ,
ਹਾਂਜੀ, ਬਜ਼ੁਰਗ ਮਾਤਾ ਉਹਦੇ ਕੋਲੋਂ ਆਪਾਂ ਮੱਝ ਲਈ ਆ, ਘਰੋਂ ਮੱਝ ਲਈ ਖਾਸ।
ਠੀਕ ਠੀਕ ਹੈ, ਠੀਕ ਹੈ ਜੀ।
ਹਾਂਜੀ, ਤੇ ਉਹ ਆਂਦੇ ਵੀ ਅਸੀਂ ਪੰਦਰਾਂ ਸੋਲਾਂ ਕਿਲੋ ਆਪਦੀ ਸੇਵਾ ਤੇ ਚੋਇਆ ਵਾ।
ਹਾਂ
ਤੇ ਬਾਕੀ ਭਾਈ ਡੰਗਰ ਦਾ ਰੁਤਬੇ ਤੋਂ ਪਤਾ ਲੱਗ ਜਾਂਦਾ ਵੀ ਇਹਨੇ ਦੁੱਧ ਦੇਣਾ ਤੇ ਪਾਣੀ ਦੇਣਾ।
ਬਿਲਕੁਲ ਬਿਲਕੁਲ।
ਹਾਂਜੀ,
ਲਓ ਵੀ ਦੋਸਤੋ, ਠੀਕ ਹੈ ਜੀ, ਇਹ ਤਾਂ ਜ਼ਰੂਰੀ ਹੈ ਵੀ ਉਹਦੇ ਅਕੋਰਡਿੰਗ ਕੋਈ ਵੀਰ ਅੱਗੇ ਜੱਜਮੈਂਟ ਕਰ ਲੂਗਾ ਵੀ ਇੰਨਾ ਕੁ ਮਿਲਕ ਭਰਾਉਣਾ ਚਾਹੀਦਾ ਕਰਮ ਵਾਲੀ ਨੂੰ। ਤੇ ਵੈਸੇ ਇਹਨਾਂ ਦੁੱਧਾਂ ਦਾ ਕੁਛ ਨਹੀਂਗਾ, ਜਿੱਡਾ ਸਰੀਰ ਆ, ਜਿੱਡਾ ਜੁੱਸਾ ਕਰਮ ਵਾਲੀ ਦਾ, ਜਿੱਡੀ ਪੂਰੀ ਫਿੱਟ ਫਾਟ ਆ, ਭਾਰੇ ਵਜਨ ਵਾਲੀ ਆ। ਤੇ ਮੁੱਲ ਵੀ ਤੁਹਾਨੂੰ ਦੱਸ ਦਿੱਤਾ, ਉੱਥੋਂ ਤੱਕ ਦੋਸਤੋ ਲੈ ਤੇ ਆ, ਵਿੱਚੋਂ ਮਾਨਤਨ ਹੋ ਜਾਊਗਾ, ਠੀਕ ਆ।
ਹਜੇ ਰਾਤੀ ਆਈਆਂ ਵਾ ਤੇ ਦਿਹਾੜੀ ਡੰਗਰ ਪੱਠੇ ਪੁੱਠਾ ਘੱਟ ਖਾਂਦਾ, ਤਾਂ ਕਰਕੇ ਵੀ ਹੋ ਜਾਂਦਾ ਥੋੜਾ ਬਾਲਾ
ਠੀਕ ਹੈ ਜੀ, ਠੀਕ ਹੈ ਜੀ। ਮਾੜਾ ਜਿਹਾ ਇੱਕ ਵਾਰੀ ਹਿਲਾ ਦਈਏ ਥਣ ਥੁਣ, ਇੱਕ ਵਾਰੀ ਫੇਰ ਦਿਖਾ ਦਈਏ ਜੀ।
ਬਹੁਤ।
ਆ ਲਓ, ਆ ਲਓ,
ਹੁਣ ਵੇਖੋ ਥਣ ਵਿਰਲ ਵੀ ਬਹੁਤ ਜ਼ਿਆਦੇ ਆ, ਆ ਜਿੰਨੇ ਵਿਰਲ ਹੁਣ ਦੇਖਣ ਡਿਆ ਇਹਨੂੰ ਡਬਲ ਵਿਰਲ ਬਣੂਗਾ ਜਦੋਂ ਤਿਆਰ ਹੋ ਗਈ ਫੁੱਲ।
ਆਹ ਦੇਖੋ ਜੀ, ਠੀਕ ਹੈ,
ਕੋਈ ਬਾਈ ਨਹੀਂ, ਕੋਈ ਕੁਛ ਨਹੀਂ, ਕੋਈ ਬਾਤ ਨਹੀਂ, ਕੋਈ ਘਰ ਨਹੀਂ, ਸਾਰਾ ਕੁਝ ਗੋਲ ਚੱਡਾ।
ਬਿਲਕੁਲ ਜੀ ਬਿਲਕੁਲ। ਸੋ ਵੰਡਾ ਵੁੰਡਾ ਕਾਫੀ ਸੋਹਣੀਆਂ ਦੋਸਤੋ ਆਪਸੀ ਥਣਾਂ ਦੀਆਂ, ਤੇ ਓਵਰਆਲ ਜਿੰਨੀ ਆ ਕਰਮ ਵਾਲੀ ਸਾਰੀ ਪ੍ਰੋਪਰ ਆ, ਠੀਕ ਆ ਜੀ, ਫਸਟ ਕਲਾਸ ਆ, ਪਰਫੈਕਟ ਜਿਹੜੀ ਮੱਝ ਆ, ਜ਼ਰੂਰ ਹੱਥ ਪਾ ਸਕਦੇ। ਇਸ ਤੋਂ ਬਾਅਦ ਵੀਰ ਆਪਣੇ ਕੋਲ ਆ ਜਿਹੜੀ ਚੌਥੇ ਨੰਬਰ ਤੇ ਇਹ ਮੱਝ ਖੜੀ ਹੈ, ਇਹ ਗਰਲੈਂਡੋ।
ਇਹ ਆ ਗਈ ਜੋ ਗਰਲੈਂਡੋ ਜਿਹਨੂੰ ਕਹਿੰਦੇ ਆ।
ਅੱਛਾ ਹਾਂ
ਇਹ ਬਾਕੀ ਥਣ ਸਿੰਘ ਥੋੜੇ ਕਿਸੇ ਨੇ ਗਲਤ ਵੱਢੇ ਆ, ਬਾਕੀ ਇਹਨੂੰ ਕਰਮਾਂ ਵਾਲੀ ਨੂੰ ਭਾਗ ਹੀ ਲੱਗੇ, ਆਪਾਂ ਖੋਲ ਕੇ ਵਿਖਾ ਦਿੰਨੇ ਹੁਣੇ।
ਹਾਂ ਅੱਛਾ, ਇਹ ਸੂਈ ਹੈ, ਇਹ ਗੱਭਣ ਇਹ ਵੀ।
ਇਹ ਸੂਆ ਤੀਜਾ ਜੋ, ਇਹ ਵੀ ਗੱਭਣ ਆ, ਇਹ ਤੇ ਤਿਆਰ ਖੜੀ ਹੈ, ਵੱਧ ਤੋਂ ਵੱਧ ਦੋ ਦਿਨ ਲੈ ਜਾਊਗੀ ਜਾਂ ਤਿੰਨ ਦਿਨ ਲੈ ਜਾਊਗੀ।
ਹੂੰ ਠੀਕ ਆ ਜੀ।
ਹਾਂਜੀ, ਬਾਕੀ ਸਿੰਘ ਜ਼ਰੂਰ ਵੇਖਿਓ ਤੇ ਬਾਅਦ ਚ ਚੱਡੇ ਵੱਲ ਵੇਖਿਓ ਇਹਦੇ
ਲਓ ਵੀ ਦੋਸਤੋ, ਠੀਕ ਆ ਜੀ, ਇਹ ਵੀ ਮੱਝ ਦੇ ਹਾਂ। ਸੋ ਹਰ ਇੱਕ ਚੀਜ਼ ਡਿਫਰੈਂਟ ਆ ਦੋਸਤੋ। ਨਾੜਾਂ ਨੂੜਾਂ ਵੇਖੋ ਤੁਸੀਂ ਪਿੰਡੇ ਦੇ ਉੱਪਰ ਕਰਮਾਂ ਵਾਲੀ ਦੀਆਂ, ਜਿਵੇਂ ਇੱਕ ਆਪਾਂ ਨਾਰਮਲ ਗੱਲ ਕਰਦੇ ਆ ਵੀ ਜਿਵੇਂ ਇੱਕ ਫੁਲਕਾਰੀ ਤੇ ਜਿਵੇਂ ਕਢਾਈ ਕੀਤੀ ਹੁੰਦੀ ਆ, ਤੇ ਵਜਨ ਪੇਟ ਭਾਰਾ ਵਜਨ ਤੁਸੀਂ ਆ ਵੇਖ ਕੇ ਚੈੱਕ ਕਰੋ।
ਹੌਲੀ ਹੌਲੀ, ਬਿਲਕੁਲ ਹੌਲੀ ਹੌਲੀ।
ਸੂਆ ਕਿੰਨਾ ਹੋਊਗਾ ਵੀਰੇ ਦਾ?
ਸੂਆ ਵੇਖ ਲਓ ਹੁਣ ਤੁਹਾਡੇ ਸਾਹਮਣੇ, ਆਪਾਂ ਤੇ ਤੀਜੇ ਆਨੇ ਆ, ਬਾਕੀ ਜਿਹੜੇ ਵੀਰ ਨੇ ਵੇਖਣੀ ਉਹ ਜੱਜਮੈਂਟ ਆਪਦੇ ਕੋਲੋਂ ਕਰ ਸਕਦਾ ਵੀਡੀਓ 'ਚ।
ਹਾਂ ਲਓ ਵੀ ਦੋਸਤੋ, ਸੂਬਿਆਂ ਦੇ ਵਿੱਚ ਕਿਉਂਕਿ ਵਪਾਰ ਦਾ ਕੰਮ ਆ ਤੇ ਹਰ ਇੱਕ ਨੇ ਆਪੋ ਆਪਣੀ ਸਮਝ ਨਾਲ ਤੁਸੀਂ ਪਸ਼ੂ ਖਰੀਦਣਾ। ਤੇ ਤੀਜਾ ਸੂਆ ਵੀਰਾਂ ਦਾ ਵੀ ਬੇਸ਼ੱਕ ਆਪਾਂ ਮੰਨ ਕੇ ਆਪਦੇ ਵੱਲੋਂ ਤੀਜਾ ਹੀ ਖਰੀਦੀ ਆ, ਅੱਗੋਂ ਹਰ ਇੱਕ ਵੀਰ ਨੇ ਆਪੋ ਆਪਣੀ ਤੁਸੀਂ ਸਮਝ ਵੇਖ ਲੈਣੀ।
ਬੰਦ ਲੈ ਜਾ,
ਤੇ ਦੇਣੇ ਤੇ ਵੈਸੇ ਕਿੰਨੇ ਕੁ ਪਏ ਜੇ ਸੂਣ ਚ?
ਇਹਦੇ ਦੋ ਦਿਨ ਰਹਿੰਦੇ ਆ, ਬਾਕੀ ਉੱਤੇ ਲੈ ਜੂਗੀ ਇੱਕ ਅੱਧਾ ਜਾਂ ਦੋ ਲੈ ਜੂਗੀ।
ਠੀਕ ਆ ਜੀ, ਵੇ ਹਾਂ ਹਾਂ ਹੈ ਆਪਣੇ ਕੋਲ ਮਤਲਬ ਕਿ ਪਸ਼ੂ ਅੱਜ ਜਿੰਨੇ ਆ ਗੱਭਣ ਤਿਆਰੀ ਵਾਲੇ ਆ, ਦੋ ਚੌ ਪੰਜਾਂ ਦਿਨਾਂ ਵਾਲੇ ਆ ਬਸ।
ਹਾਂਜੀ, ਤਿਆਰੀ ਵਾਲੇ ਤਿਆਰੀ ਵਾਲੇ ਆ ਜੀ।
ਲਓ ਜੀ, ਠੀਕ ਆ ਜੀ। ਸੋ ਦੋ ਚੌ ਪੰਜਾਂ ਵਾਲੀ ਦਿਨਾਂ ਵਾਲੀ ਗੱਲ ਆ ਦੋਸਤੋ, ਵੈਸੇ ਇਹ ਵੀ ਮੱਝ ਤਿਆਰੀ ਵਾਲੀ ਆ। ਤੇ ਇੱਧਰ ਤੁਸੀਂ ਵੇਖ ਸਕਦੇ ਜੀ, ਠੀਕ ਆ ਜੀ, ਕਰਮਾਂ ਵਾਲੀ ਥਰੜੇ ਪਾਸਿਓਂ ਲੈਂਟਰ ਲਾਈ ਖੜੀ ਆ, ਵੇਖੋ ਥਣ ਥੁਣ ਦਾ ਸਾਈਜ਼ ਵੇਖੋ, ਆਹ ਸ਼ੇਪ ਆ।
ਬਾਕੀ ਇੰਨੀ ਧਾਰ ਪੋਲੀ ਕੋਈ ਹਿਸਾਬ ਹੀ ਨਹੀਂ ਆ, ਥਣ ਵੇਖਣ ਨੂੰ ਉਹਦਾ ਗੋਲ ਲੱਗਦਾ ਨਾ, ਬਹੁਤ ਹੀ ਧਾਰ ਪੋਲੀ, ਬਹੁਤ ਹੀ ਜ਼ਿਆਦੀ।
ਆ ਬਿਲਕੁਲ ਜੀ ਬਿਲਕੁਲ ਆ। ਥਣ ਉਹ ਟਾਈਪ ਦਾ ਜਿਵੇਂ ਭਲਵਾਨ ਨਹੀਂ ਵੇਲਣਾ ਜਾਂ ਘਮਾਉਂਦੇ ਸੀ ਉੱਤੋਂ ਦੀ।
ਹਾਂਜੀ ਹਾਂ, ਹਾਂਜੀ ਹਾਂਜੀ, ਬਾਕੀ ਪੋਲੀ ਬਹੁਤ ਜ਼ਿਆਦੀ ਕਰਮਾਂ ਵਾਲੀ।
ਆ ਠੀਕ ਆ ਜੀ, ਠੀਕ ਆ।
ਬਾਕੀ ਇੱਥੇ ਆਵੇ ਵੀਰ ਮੇਰਾ, ਬਾਅਦ ਜੇ ਕਿਸੇ ਨੂੰ ਸ਼ੱਕ ਹੁੰਦਾ ਨਾ, ਪਹਿਲਾਂ ਤੇ ਆਪਣੇ ਫੇਰ ਗੱਲ ਕਰ ਲਏ ਆਪਣੇ ਨਾਲ, ਆਪਣੇ ਨੂੰ ਕੋਈ ਨਹੀਂ ਹੈਗਾ।
ਆ
ਮੈਂ ਤੇ ਇੱਥੋਂ ਤੱਕ ਵੀ ਕਹਿੰਦਾ ਵਾ ਵੀ ਜੇ ਕਿਸੇ ਵੀਰ ਨੇ ਆਪਣੇ ਨੂੰ ਆਂਦਾ ਵੀ ਦੁੱਧ ਮੈਨੂੰ ਦੁੱਧ ਦਾ ਸ਼ੱਕ ਆ ਜਾਂ ਕੁਝ ਆ, ਪਹਿਲਾਂ ਚੋਲੇ ਮੱਝ ਦੋ ਦਿਨ ਚੋਲੇ, ਫਿਰ ਸੌਦਾ ਕਰ ਲੇ, ਆਪਾਂ ਨੂੰ ਕੋਈ ਚੱਕਰ ਨਹੀਂ ਆ, ਕਿਉਂਕਿ ਆਪਾਂ ਨੇ ਆਪਣਾ ਡੰਗਰ ਜਦੋਂ ਸਾਫ਼ ਹੈ ਤੇ ਆਪਾਂ ਗਾਰੰਟੀ ਦੇਣੀ ਦੇਣੀ।
ਹਾਂ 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 ਹੂੰ ਹਾਂ ਹਾਂ ਬਿਲਕੁਲ, ਕੋਈ ਤੁੜਕੂ ਵਾਲੀ ਗੱਲ ਹੀ ਨਹੀਂ ਬਿਲਕੁਲ। ਹੂੰ ਹੂੰ ਹੂੰ।
ਹਾਂਜੀ।
ਲਓ ਵੀ ਦੋਸਤੋ, ਜਿੱਦਾਂ ਵੀ ਕਿਸੇ ਵੀਰ ਨੂੰ ਬਿਲਕੁਲ ਸੈਟਿੰਗ ਪੈਂਦੀ ਹੋਵੇ ਤੁਸੀਂ ਕਰ ਲਿਓ, ਸਾਈ ਬਿਆਨਾ ਕਰਕੇ ਤਸੱਲੀ ਪਹਿਲਾਂ ਕਰ ਲਿਓ। ਡਾਇਰੈਕਟ ਵੀ ਆਣ ਕੇ ਬਹਿ ਜਾਓ, ਕੋਈ ਬਾਈ ਨਵਾਂ ਦਾ ਵਪਾਰ ਦਾ ਕੰਮ ਹੈ ਨਹੀਂਗਾ, ਕਾਫੀ ਪੁਰਾਣਾ ਕੰਮ ਆ ਵਪਾਰ ਦਾ। ਤੇ ਧੜਾ ਧੜ ਜਿਹੜੇ ਪਸ਼ੂ ਵਿਕਦੇ ਆ ਤੇ ਵੱਡੇ ਪਸ਼ੂ ਆ ਦੋਸਤੋ, ਡੇਲੀ ਦੇ ਕਈ ਪਸ਼ੂ ਆਉਂਦੇ ਤੇ ਕਈ ਜਾਂਦੇ ਆ। ਤੇ ਇਹਦਾ ਮੁੱਲ ਦੱਸਿਓ ਵੀਰ ਇੱਕ ਵਾਰੀ।
ਮੁੱਲ ਤੇ ਨੱਬੇ ਪਚਾਨਵੇਂ ਤੋਂ ਬਾਹਰ ਵਿਕਦੀ ਆ, ਆਪਾਂ ਅੱਜ ਸਤਾਸੀ ਹਜ਼ਾਰ ਦੀ ਦੇ ਦੇਣੀ।
ਹਾਂਜੀ, ਸਤਾਸੀ ਹਜ਼ਾਰ ਦੀ।
ਹਾਂਜੀ।
ਲਓ ਵੀ ਦੋਸਤੋ, ਠੀਕ ਆ ਜੀ, ਸਤਾਸੀ ਹਜ਼ਾਰ ਦੀ ਇਹ ਤੁਹਾਨੂੰ ਮੱਝ ਮਿਲ ਜੂਗੀ ਅੱਜ। ਤੇ ਫਿਲਹਾਲ ਤੁਸੀਂ ਥੱਲਿਓਂ ਵੇਖੋ
ਬਾਕੀ ਹੋਰ ਮੈਨੂੰ ਪਤਾ ਨਹੀਂ, ਬਾਕੀ ਚੌਦਾਂ ਪੰਦਰਾਂ ਤੋਂ ਇਹ ਮਰਦੀ ਨਹੀਂ ਆ।
ਆ।
ਚੌਦਾਂ ਪੰਦਰਾਂ ਲੀਟਰ ਦੁੱਧ ਚਵਾਊਗੀ ਆਰਾਮ ਨਾਲ, ਜਿੱਡਾ ਆਰਡਰ ਉਡਰ ਰਿਹਾ ਥੱਲੇ।
ਹਾਂ ਹੂੰ ਲਓ ਦੋਸਤੋ, ਕਈ ਵੀਰ ਬਾਹਲੀਆਂ ਸ਼ਕੀਨੀਆਂ ਮਗਰ ਭੱਜਦੇ ਆ, ਪਰ ਇਹੋ ਜਿਹੇ ਪਸ਼ੂ ਜੇਕਰ ਆਪਾਂ ਗੱਲ ਕਰੀਏ ਖੁੱਲੇ ਸਿੰਗ ਜਾਂ ਦੂਜਾ ਤੀਜਾ, ਠੀਕ ਆ ਜੀ, ਕਿਸੇ ਪਾਸਿਓਂ ਕੋਈ ਪਸ਼ੂ ਗੈਰ ਹੋ ਸਕਦਾ, ਕਈ ਵਾਰ ਦੁੱਧ ਵਾਲੇ ਪਾਸਿਓਂ ਬੜੀ ਚੰਗੀ ਮਿਲਕਿੰਗ ਵਾਲਾ ਪਸ਼ੂ ਰਹਿੰਦਾ।
ਕਈ ਬਹੁਤ
ਤੇ ਫਿਲਹਾਲ ਤੁਸੀਂ ਇਹ ਵੇਖੋ, ਠੀਕ ਆ,
ਕਈ ਬਹੁਤੇ ਕਈ ਬਹੁਤੇ ਡੰਗਰ ਭਾਜੀ ਹੁੰਦੇ ਆ ਬਿਊਟੀ ਵੱਲੋਂ ਨਹੀਂ ਹੁੰਦੇ, ਬਾਕੀ ਦੁੱਧ ਵੱਲੋਂ ਬਹੁਤ ਜ਼ਿਆਦਾ ਹੁੰਦੇ ਆ।
ਆ ਕਿਸੇ ਨਾ ਕਿਸੇ ਪਾਸਿਓਂ ਨੂੰ ਮਾਲਕ ਨੇ ਵੰਡ ਲਾਈ ਹੁੰਦੀ ਆ।
ਹਾਂਜੀ ਹਾਂਜੀ।
ਤੇ ਆਹ ਦੋਸਤੋ ਹਵਾਨੇ ਲੇਵੇ ਦੀ ਮੱਝ ਤੇ ਰੇਟ ਤੁਹਾਨੂੰ ਦੱਸਤਾ। ਇਸ ਤੋਂ ਬਾਅਦ ਇੱਕ ਜਿਹੜਾ ਇਧਰ ਨਾਗ ਆਪਣੇ ਕੋਲ ਲਾਸਟ ਵਿੱਚ ਮੱਝਾਂ ਦੇ ਵਿੱਚ ਆ, ਇਹ ਤੋਕੜ।
ਇਹ ਤੋਕੜਾ ਦੋ ਮੱਝਾਂ ਏ, ਇਹ ਆਪਣੇ ਤੋਂ ਰਾਤੀ ਆਈ ਆ, ਆਪਾਂ ਆਪਣੇ ਪਿੰਡੋਂ ਮੱਝ ਲਈ ਆ।
ਅੱਛਾ ਜੀ, ਹਾਂ ਠੀਕ ਹੈ ਜੀ,
ਹਾਂਜੀ, ਬੰਦੇ ਨਾ ਮੋਟਰਾਂ ਮਾਟਰਾਂ ਦਾ ਕੰਮ ਕਰਦੇ ਆ, ਸੀਜ਼ਨ ਹੁਣ ਉਹਨਾਂ ਦਾ, ਤੋਂ ਆਂਦੇ ਵੀ ਹੁਣ ਜਿਹੜਾ ਦੁੱਧ ਦੇਣ ਦੀ ਇਹਨੇ ਹੜ ਤੋਂ ਹੋਰ ਲਿੱਸੀ ਹੋ ਜਾਣਾ।
ਹਾਂਜੀ।
ਬਾਕੀ ਸੱਜਰ ਝੋਟੀ ਬੰਦਿਆਂ ਨੂੰ ਆਪਾਂ ਦਿੱਤੀ।
ਇਹ ਗੱਭਣ ਕਿੰਨੇ ਟਾਈਮ ਦੀ ਹੈ?
ਇਹ ਗੱਭਣ ਨਹੀਂ ਆ, ਇਹ ਕੱਲੀ ਤੋਕੜੀ ਆ।
ਅੱਛਾ, ਤੋਕੜ ਮਗਰ ਕੱਟਾ ਮਗਰ ਕੱਟੀ ਆ।
ਮੰਨ ਲਓ ਬੱਚਾ ਮਗਰ ਕੱਟੀ ਕੱਟੀ ਆ, ਫੜਿਓ, ਮੈਂ ਕੱਟੀ ਵੀ ਲਿਆਉਣਾ ਬਾਹਰ।
ਲਓ ਦੋਸਤੋ, ਮਗਰ ਕੱਟੀ ਆ, ਇੱਕ ਨਹੀਂ ਦੋ ਲੈ ਕੇ ਜਾਓਗੇ, ਵੈਸੇ ਤੋਕੜ ਆ, ਠੀਕ ਆ ਜੀ। ਤੇ ਜੇਕਰ ਕੋਈ ਪਿੱਛੋਂ ਵੇਰਵਾ ਪਿਆ ਹੋਵੇ ਗੱਭਣ ਦਾ ਤੇ ਉਹ ਆਪਾਂ ਵੀ ਜ਼ਰੂਰ ਨਾਲ ਦੀ ਨਾਲ ਪਾ ਦਈਦਾ।
ਬਾਕੀ ਹਜੇ ਬੋਲੀ ਨਹੀਂ ਆ, ਜੇ ਕੋਈ ਬੋਲੂਗੀ ਤੇ ਵੀਰ ਆਪਦੇ ਹੱਥੀ ਕੋਈ ਲਵਾ ਲੂਗਾ।
ਹਾਂ ਹਾਂਜੀ, ਠੀਕ ਹੈ ਜੀ।
ਆਹ ਕੱਟੀ ਜੋ ਮਗਰ,
ਲਓ ਜੀ, ਸੋ ਇੱਕ ਦੇ ਨਾਲ ਇੱਕ ਜਿਹੜਾ ਦੋਸਤੋ ਆ ਫ੍ਰੀ ਗਿਫਟ ਆ, ਮਗਰ ਕੱਟੀ, ਇਹ ਵੀ ਕਰਮਾਂ ਵਾਲੀ ਤਿਆਰ ਹੋ ਜਾਣੀ ਆ ਕੋਈ ਛੇ ਮਹੀਨਿਆਂ ਬਾਅਦ, ਠੀਕ ਆ।
ਇੱਕ ਨਾ ਇੱਕ ਫਰੀ।
ਲਓ ਜੀ, ਤੇ ਇਹ ਤੋਕੜ ਦੇ ਥੱਲੇ ਦੁੱਧ ਵੈਸੇ ਕਿੰਨਾ ਹੋਣਾ?
ਬਾਕੀ ਇਹਦੇ ਥੱਲੇ ਉਹਨਾਂ ਦੇ ਘਰ ਦਾ ਅੱਠ ਕਿਲੋ ਆ, ਬਾਕੀ ਰਾਤੀ ਆਈ ਆ, ਦਿਹਾੜੀ ਡੱਗ ਪੱਠੇ ਡੱਕੇ ਨਾਲ ਵੀ ਹੁੰਦਾ, ਸੱਤ ਲੀਟਰ ਪੱਕਾ ਦੁੱਧ ਹੋਊਗਾ ਇਹਦੇ ਥੱਲੇ।
ਹਾਂਜੀ, ਠੀਕ ਹੈ ਜੀ। ਲਓ ਜੀ, ਅੱਠ ਸੱਤ ਸੱਤ ਜਿਹੜਾ ਦੋਸਤੋ ਦੁੱਧ ਇਹਦੇ ਥੱਲੇ ਹੁਣ ਚੱਲ ਰਿਹਾ।
ਬਾਕੀ ਚੱਡੇ ਚੁੱਡੇ ਦੀ ਬਹੁਤ ਜ਼ਿਆਦੀ ਸਾਫ਼ ਆ ਝੋਟੀ।
ਹਾਂ ਹਾਂਜੀ ਹਾਂਜੀ, ਆ ਲਓ ਜੀ, ਠੀਕ ਹੈ ਜੀ, ਆ ਤੋਰ ਲਿਆ ਜੀ, ਠੀਕ ਹੈ ਜੀ।
ਪਿੱਦਾ ਡੱਕ ਲੱਕ ਮਿੰਟ ਵੇਖੋ,
ਸੋ ਮਗਰ ਕੱਟੀ ਹੈ ਦੋਸਤੋ, ਠੀਕ ਹੈ ਜੀ। ਤੇ ਕੱਟੀ ਵੀ ਐਸੇ ਝੋਟੀ ਦੇ ਨਾਲ ਮਿਲ ਜੂਗੀ। ਵੈਸੇ ਮੈਨੂੰ ਲੱਗਦਾ ਹੈ ਦੂਜੇ ਕੁ ਸੂਬੇ 'ਚ ਹੀ ਆ।
ਦੂਜੇ ਸੂਏ ਆ।
ਹਾਂ ਹਾਂ
ਇਹ ਆਪਾਂ ਝੋਟੀ ਭਾਜੀ ਸੱਜਰ ਦਿੱਤੀ, ਬਹੁਤ ਜ਼ਿਆਦੀ ਪਲੀ ਸੀ ਝੋਟੀ। ਬਾਕੀ ਉਹ ਹਾਂਜੀ, ਇਹ ਆਪਣੇ ਤੋਂ ਗਈ ਸੱਜਰ ਦਿੱਤੀ ਬੰਦੇ, ਆਪਾਂ ਪਿੰਡ 'ਚ ਹੀ ਦਿੱਤੀ ਆਪਣੇ ਦੇ।
ਠੀਕ ਹੈ, ਆਪਣੇ ਕੋਲੋਂ ਪਈ ਸੀ ਇਹ। ਆਪਣੇ ਕੋਲੋਂ ਸੱਜਰ ਗਈ ਸੀ? ਹਾਂਜੀ ਹਾਂਜੀ।
ਹਾਂਜੀ, ਉਹ ਬੰਦੇ ਮਿਸਤਰੀ ਆ ਤੇ ਮੋਟਰਾਂ ਮੋਟਰਾਂ ਬੰਨ੍ਹਦੇ, ਉਹਨਾਂ ਦਾ ਕੰਮ ਬੜਾ ਵਾ। ਉਹ ਆਂਦੇ ਵੀ ਹੜ ਤੋਂ ਹੁਣ ਸਾਂਭੀ ਜਾਣੀ, ਜਿੰਨਾ ਚਿਰ ਸਾਂਭੀ ਉਹ ਵੀ ਬੜੀ ਔਖੀ ਸਾਂਭੀ ਜਾਂਦੇ, ਹੜ ਤੋਂ ਪੱਠੇ ਲਿਆਉਣ ਦਾ ਟਾਈਮ ਨਹੀਂ ਹੁੰਦਾ।
ਠੀਕ ਆ ਜੀ, ਠੀਕ ਆ। ਹਾਂ ਹਾਂ। ਅੱਛਾ, ਨਾਲ ਜਿਵੇਂ ਬੱਚਾ ਮਿਲਦੀ ਦੋਵੇਂ ਡੰਗ ਬੱਚੇ ਦੇ?
ਹਾਂਜੀ, ਦੋਵੇਂ ਡੰਗ ਮਿਲਦੀ ਆ।
ਹਾਂ
ਬਾਕੀ ਇੱਕ ਗੱਲ ਹੋਰ ਮੈਂ ਦੱਸ ਦਿੰਦਾ, ਆਪਾਂ ਝੂਠ ਇਹਦੇ 'ਚ ਕੋਈ ਮਾਰਨਾ ਨਹੀਂ ਆ।
ਆ ਬਿਲਕੁਲ ਜੀ।
ਰਾਤੀ ਮੈਂ ਇਹਨੂੰ ਮਾਰਿਆ ਟੀਕਾ, ਠੀਕ ਆ ਜੀ, ਕੋਈ ਵੀ ਰਾਤ ਆਈ ਕੱਲ ਸਵੇ ਉਹ ਚੋਂਦੇ ਥਾਪੀ ਦੇ ਹੀ, ਉਹ ਉਸੇ ਵੇਲੇ ਪਹਾੜਾ ਪਾ ਕੇ ਥਾਪੀ ਤੇ ਬਹਿ ਜਾਂਦੇ।
ਆ ਹਾਂ। ਅੱਛਾ ਅੱਛਾ ਅੱਛਾ।
ਮੈਂ ਰਾਤੀ ਇਹਨੂੰ ਲਾਇਆ ਸੀ ਟੀਕਾ ਤੇ ਟੀਕੇ ਤੇ ਹਿੱਲੀ ਨਹੀਂ, ਤੇ ਸਵੇਰੇ ਲੱਤਾਂ ਗੱਡ ਕੇ ਮਿਲ ਪਈ ਪਹਾੜੇ ਤੇ।
ਹੂੰ ਹੂੰ। ਆ ਹੂੰ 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 ਹੂੰ। ਲਓ ਜੀ, ਉਹ ਨਵੀਂ ਜਗ੍ਹਾ ਦਾ ਫਿਰ ਹੋ ਜਾਂਦਾ ਕਿਤੇ ਨਾ ਕਿਤੇ।
ਇੱਕ ਅੱਧੇ ਦਿਨ ਦੀ ਆਪਾਂ ਸਹੁੰ ਨਹੀਂ ਦੇ ਸਕਦੇ, ਬਾਕੀ ਜੇ ਦੋ ਚਾਰ ਦਿਨ ਰਹਿ ਜੂਗੀ ਤੇ ਐਂ ਲੱਤਾਂ ਗੱਡ ਗੱਡ ਮਿਲੂਗੀ।
ਹਾਂ। ਤੇ ਮੁੱਲ ਕੀ ਦਾ ਰਹੂਗਾ ਵੀਰ?
ਮੁੱਲ ਤੇ ਵੇਖ ਲਓ, ਜੇ ਤੇ ਮਿਲ ਪਈ ਖੁਸ਼ ਹੋ ਗਏ ਦੋ ਚਾਰ ਦਿਨ ਤੇ ਫਿਰ ਤੇ ਭਾਵੇਂ ਕਰੀਏ ਪੈਂਹਠ ਹਜ਼ਾਰ, ਸੱਠ ਹਜ਼ਾਰ ਦੀ ਦੇ ਦਾਂਗੇ, ਦੋ ਹਜ਼ਾਰ ਰੁਪਇਆ ਛੋੜ ਕਰ ਦਾਂਗੇ ਸੱਠ ਹਜ਼ਾਰ ਚੋਂ, ਅਠਵੰਜਾ ਹਜ਼ਾਰ ਦੀ ਦੇ ਦਾਂਗੇ।
ਹਾਂ। ਅੱਛਾ, ਅੱਜ ਅਠਵੰਜਾ ਦੀ।
ਬਾਕੀ ਇਹ ਤੇ ਲਾਟਰੀ ਆ ਇੱਕ ਹਿਸਾਬ ਦੀ, ਅੱਠ ਨੌ ਹਜ਼ਾਰ ਦੀ ਮਗਰ ਕੱਟੀ ਆ।
ਲਓ ਵੀ। ਹਾਂ ਹਾਂ ਹਾਂ। ਲਓ ਦੋਸਤੋ, ਅਠਵੰਜਾ ਹਜ਼ਾਰ ਦੀ ਇਹ ਮੱਝ ਮਿਲ ਜੂਗੀ ਤੁਹਾਨੂੰ, ਝੋਟੀ ਮਿਲ ਜੂਗੀ ਤੇ ਮਗਰ ਕੱਟੀ ਆ, ਠੀਕ ਆ ਜੀ। ਤੇ ਕੱਟੀ ਵੀ ਨਾਲ ਹੀ ਹੈ। ਅਠਵੰਜਾ ਹਜ਼ਾਰ ਦੇ ਵਿੱਚ ਜੋੜੀ ਤੁਸੀਂ ਲੈ ਜਾਓਗੇ, ਸੱਤ ਕਿਲੋ ਦੁੱਧ, ਠੀਕ ਹੈ ਜੀ। ਸੋ ਇਹ ਨਾਗਾ ਮੱਝਾਂ ਦੇ ਵਿੱਚ ਖਾਸ ਤੌਰ ਤੇ ਜਿਹੜੇ ਆਪਾਂ ਤੁਹਾਨੂੰ ਅੱਜ ਦਿਖਾਏ ਆ, ਤੇ ਇੱਕ ਬਿਲਕੁਲ ਸੱਜਰ ਸੂਈ ਜਿਹੜੀ ਬਾਰਾਂ ਕੁ ਲੀਟਰ ਤੇ ਜਿਹੜਾ ਦੋਸਤੋ ਸਤਾਰਾਂ ਲੀਟਰ ਜਾਂ ਬਾਰਾਂ ਤੋਂ ਪਲੱਸ ਚੱਲ ਰਹੀ ਹੈ ਝੋਟੀ। ਤੇ ਬਾਕੀ ਜਿੰਨੇ ਮਾਲ ਵੀ ਆ, ਤਿੰਨ ਮੱਝਾਂ ਵੱਡੀਆਂ ਆ, ਵੱਡੇ ਪੱਲੇ ਦੀਆਂ ਮੱਝਾਂ ਨੇ, ਠੀਕ ਹੈ ਜੀ।
ਇਹ ਤਾਂ ਗਾਈਆਂ ਠਾਈ ਗਾਈਆਂ
ਇਹ ਤਿੰਨੇ ਗੱਭਣ ਆ ਮੱਝਾਂ, ਠੀਕ ਹੈ ਜੀ, ਤਿਆਰੀ ਵਾਲੀਆਂ ਨੇ। ਇੱਕ ਤੋਕੜ ਤੁਹਾਨੂੰ ਦਿਖਾ ਦਿੱਤੀ ਆ।
ਨਾ ਗਾਲੀ ਕਰਦੀ।
ਲਓ ਵੀ ਦੋਸਤੋ, ਬਿਲਕੁਲ ਮੱਝਾਂ ਤੋਂ ਬਾਅਦ ਇੱਕ ਆਪਾਂ ਸਟਾਰਟਿੰਗ ਤੋਂ ਜ਼ਿਕਰ ਕੀਤਾ ਸੀ, ਨਾਲ ਵਹਿੜਾਂ ਵੀ ਆ। ਕੈਟਾਗਰੀ ਦੋਵੇਂ ਵੱਡੇ ਲੈਵਲ ਤੇ ਆਉਂਦੀਆਂ, ਠੀਕ ਹੈ ਜੀ। ਮੱਝਾਂ ਵੀ ਆ ਤੇ ਵਹਿੜਾਂ ਵੀ ਤਕਰੀਬਨ ਬਿਲਕੁਲ ਮੇਨਟੇਨ ਬਣਾ ਕੇ ਰੱਖਦੇ ਵੀਰ ਵੀ ਪੰਜ ਚਾਰ ਮੱਝਾਂ ਹੁੰਦੀਆਂ ਤੇ ਪੰਜ ਚਾਰ ਹੀ ਵਹਿੜਾਂ ਹੁੰਦੀਆਂ, ਠੀਕ ਹੈ ਜੀ। ਸੋ ਤੇ ਬਾਕੀ ਵੀਰ ਇਹ ਵਹਿੜਾਂ ਆਪਣੇ ਕੋਲ ਤਿੰਨ ਵਿਕਾਊ ਇੱਧਰ।
ਹਾਂਜੀ, ਤਿੰਨ ਵਿਕਾਊ ਆ, ਇੱਕ ਇੱਕ ਜਰਸੀ ਸੂਈ ਆ ਤੇ ਇੱਕ ਜਰਸੀ ਵੱਛੀ ਖੀਰੀ ਗੱਭਣ ਆ, ਇਹ ਖੀਰੀ ਵੱਛੀ ਗੱਭਣ ਆ।
ਹਾਂਜੀ, ਓਕੇ ਜੀ, ਠੀਕ ਹੈ ਜੀ। ਲਓ ਦੋਸਤੋ, ਇਹ ਵੀ ਕਾਫੀ ਡਿਮਾਂਡ ਆਉਂਦੀ ਆ ਵੀ ਖੀਰੀਆਂ ਵੱਛੀਆਂ ਖਰੀਦਣੀਆਂ, ਦੋਂਦੀਆਂ ਖੀਰੀਆਂ, ਠੀਕ ਹੈ ਜੀ। ਪਰ ਇਹ ਖੀਰੀ ਵੱਛੀ ਆ, ਇਹਦੀ ਵੀ ਆਪਾਂ ਤੁਹਾਨੂੰ ਡਿਟੇਲ ਲਾਸਟ ਦੇ ਵਿੱਚ ਸਾਂਝੀ ਕਰ ਦਿਆਂਗੇ। ਇੱਕ ਜਿਹੜੀ ਬਿਲਕੁਲ ਸੂਈ ਇੱਧਰ ਵੱਡੀ ਜਰਸੀ, ਇਹ ਤੁਹਾਨੂੰ ਦਿਖਾ ਦਾਂਗੇ, ਠੀਕ ਆ। ਤੇ ਇਹ ਜਰਸੀ ਬਰੀਡ ਦੇ ਵਿੱਚ ਹੀ ਆ ਗਈ ਵੀਰ?
ਹਾਂਜੀ ਹਾਂਜੀ, ਇਹ ਵੱਡੇ ਕੱਦ ਵਾਲੀ ਜਰਸੀ ਆ, ਜਿਹੜੇ ਕਈ ਆਖ ਦਿੰਦਾ ਵੀਰ ਵੱਡੇ ਕੱਦ ਦੀ ਲੈਣੀ ਆ ਇਹ ਜਰਸੀ।
ਠੀਕ ਆ ਜੀ, ਆ ਬਿਲਕੁਲ ਠੀਕ ਆ।
ਹਾਂਜੀ,
ਤੇ ਆ ਸੂਆ ਕਿੰਨਾ?
ਇਹ ਸੂਆ ਦੂਜਾ ਜੋ, ਇਹ ਕੱਲ ਸਵੇਰ ਦੀ ਸੂਈ ਆ, ਵੱਛੀ ਦਿੱਤੀ ਇਹਨੇ।
ਦੂਜਾ, ਠੀਕ ਹੈ ਜੀ।
ਹਾਂਜੀ,
ਲਓ ਦੋਸਤੋ, ਬੱਚਾ ਮਗਰ ਵੱਛੀ ਆ, ਫੀਮੇਲ ਕਾਫ ਨੂੰ ਜਨਮ ਦਿੱਤਾ ਤੇ ਦੂਜਾ ਸੂਆ ਸੂਈ ਆ। ਬਾਕੀ ਵੱਡੇ ਕੱਦ ਕਾਠ ਦੇ ਵਿੱਚ ਆ ਵੀ ਇੱਕ ਜਰਸੀ ਆਪਾਂ ਨਾਰਮਲੀ ਦੇਖਦੇ ਆ ਵੀ ਜਿਵੇਂ ਪਹਾੜੀ ਜਰਸੀਆਂ, ਉਹ ਉਹ ਜਰਸੀ ਦੀ ਵੰਡ ਨਾ ਲਾਇਓ ਮੇਰਾ ਵੀਰ, ਵੀ ਫੁੱਲ ਵੱਡੇ ਕੱਦ ਕਾਠ ਦੀ ਆ, ਵੱਡੀ ਜਰਸੀ, ਦੂਜਾ ਸੂਆ, ਠੀਕ ਹੈ ਜੀ। ਤੇ ਕੱਲ ਦੀ ਸੂਈ ਬੋਲਾ ਦੋ ਗੁਣਾ ਦੀ ਚਵਾਈ ਹੋ ਗਈ ਫਿਰ?
ਦੋ ਡੰਗ ਦੀ ਚਵਾਈ ਹੋ ਗਈ ਆ। ਬਾਕੀ ਆਪਣੇ ਕੋਲੋਂ ਹੁਣ ਇਸ ਟਾਈਮ ਸੋਲਾਂ ਸਤਾਰਾਂ ਲੀਟਰ ਬੋਲਾ ਆਊਗਾ। ਬਾਕੀ ਜਿਨ੍ਹਾਂ ਦੇ ਕੋਲੋਂ ਲਈ ਉਹ ਆਂਦੇ ਵੀ ਅਸੀਂ ਬਾਈ ਤੇਈ ਲੀਟਰ ਦੁੱਧ ਇੱਥੇ ਖੜਾ ਕੇ ਚੋਇਆ।
ਓਕੇ,
ਬਾਕੀ ਆਪਣੇ ਤੋਂ ਦੋ ਦਿਨ ਰਹਿ ਗਈ ਤਾਂ ਆਪਾਂ ਵੀਹ ਲੀਟਰ ਦੁੱਧ ਚਵਾ ਦਾਂਗੇ ਇਹਦੇ ਥੱਲੇ।
ਠੀਕ ਹੈ ਜੀ, ਠੀਕ ਹੈ। ਮਗਰ ਵੀ
ਬਾਕੀ ਹੁਣ ਜਿੰਨੇ ਵੀ ਵੀਰ ਨੇ ਲੈਣੀ ਆ ਸੋਲਾਂ ਸਤਾਰਾਂ ਦੇ ਅੰਦਾਜ਼ੇ ਨਾਲ ਲਵੇ, ਕਿਉਂਕਿ ਹੁਣ ਤੇ ਬੋਲੇ ਚ, ਬਾਕੀ ਮਗਰ ਵੀ ਵੱਛੀ।
ਠੀਕ ਹੈ ਜੀ, ਮਗਰ ਵੱਛੀ ਹੈ ਜੀ।
ਇੱਧਰ ਦੇਖਿਓ ਹੁਣ ਕੰਨਾਂ ਤੋਂ ਬਣਾਇਆ ਮਾੜੀ ਜੀ, ਤੋਰਾ ਬਹੁਤ ਘੈਂਟ ਆ।
ਲਓ ਜੀ, ਲਓ ਜੀ, ਠੀਕ ਹੈ ਜੀ।
ਆਹ ਦੇਖੋ ਜੀ, ਠੀਕ ਆ। ਸੋ ਕਾਫੀ ਸੋਹਣਾ ਢਾਂਚਾ ਦੋਸਤੋ।
ਹੌਲੀ ਹੌਲੀ।
ਬਾਕੀ ਸੂ ਦੇ ਵਿੱਚ ਆਈਏ ਨਾਰਮਲੀ, ਜਿੱਦਾਂ ਕਿ ਤੁਹਾਨੂੰ ਦੱਸ ਹੀ ਦਿੱਤਾ ਵੀ ਕੱਲ ਸੂਈ ਆ। ਸੋ ਬੱਚੀ ਨੂੰ ਜਨਮ ਦਿੱਤਾ ਤੇ ਸੋਲਾਂ ਲੀਟਰ ਹੁਣ ਬੌਲੇ ਤੇ, ਕੋਈ ਵੀਰ ਕਾਊਂਟ ਕਰਿਓ ਵੀ ਸੋਲਾਂ ਲੀਟਰ ਹੁਣ ਬੌਲੇ ਤੇ ਚੱਲ ਰਹੀ ਆ।
ਤੇ ਥਣ ਪੂਰੇ ਵੇਖੋ ਕਿੱਡੇ ਘੈਂਟ ਲੱਗੇ।
ਸੋ ਕਾਫੀ ਸੋਹਣਾ ਥਣ ਦੋਸਤੋ, ਕੁਆਲਿਟੀ ਵੇਖੋ ਤੁਸੀਂ ਕਰਮ ਵਾਲੀ ਨੂੰ ਕਿਹੜੀ ਲੱਗੀ ਆ ਥਣ ਵਾਲੇ ਪਾਸਿਓਂ। ਸੋ ਹਵਾਨੇ ਲੇਵੇ ਦੀ ਬੜੀ ਸਾਫ ਸੁਥਰੀ ਆ, ਫਾੜੀ ਵਾਲਾ ਚੱਡਾ, ਲੰਬੇ ਥਣ, ਮੁੱਠੀ ਮੁੱਠੀ ਥਣ, ਠੀਕ ਆ ਜੀ।
ਇੱਥੋਂ ਇੱਧਰ ਉਹ ਹੈ,
ਆਹ ਦਿਖਾਓ ਜੀ, ਆਹ ਲਓ।
ਫੇਸ ਤੇ ਕਰਿਓ, ਫੇਸ ਤੇ। ਪਿਓਰ ਜਰਸੀ ਆ, ਮੋਟੇ ਮੋਟੇ ਡੇਲੇ ਵਾਲੀ, ਇੱਧਰ ਦੇਖੋ।
ਹੂੰ, ਚੰਗੀ ਆ, ਨਸਲ ਬਰੀਡ ਪੂਰੀ ਆ। ਤੇ ਹੁਣ ਸੋਲਾਂ ਕੁ ਲੀਟਰ ਜਿਹੜਾ ਅਕਾਊਂਟ ਹੋਇਆ ਆਪਣੇ ਕੋਲ ਬੋਲਾ ਹੈ ਜੀ।
ਹਾਂਜੀ,
ਠੀਕ ਆ। ਤੇ ਕੀ ਇਹਦੀ ਡਿਮਾਂਡ ਵੀਰੇ ਕਰਦੇ, ਮੰਗ ਕੀ ਰਹੂਗੀ?
ਡਿਮਾਂਡ ਤੇ ਸੰਧੂ ਸਾਹਿਬ ਭਾਜੀ ਵੱਛੀ ਦੇ ਭਾਵੇਂ ਦੁੱਧ ਕਰਕੇ ਜਿੰਨੇ ਭਾਵੇਂ ਪਝੱਤਰ ਹਜ਼ਾਰ ਦੀ ਵੇਚਦੀ ਏ, ਪਰ ਅੱਜ ਆਪਾਂ ਸੱਤਰ ਹਜ਼ਾਰ ਦੀ ਦੇ ਦਾਂਗੇ, ਦੋ ਹਜ਼ਾਰ ਰੁਪਇਆ ਛੋਟ ਕਰ ਦਾਂਗੇ ਪੂਰਾ, ਸੱਤਰ ਚ ਦੋ ਹਜ਼ਾਰ ਰੁਪਇਆ ਛੱਡ ਦਾਂਗੇ।
ਆ ਸੱਤਰ ਚੋਂ? ਠੀਕ ਹੈ ਜੀ।
ਬਾਕੀ ਵੱਛੀ ਪਝੱਤਰ ਹਜ਼ਾਰ ਦੀ ਵੇਚਾਂਗੇ ਜਿੱਦਣ ਵੱਛੀ ਤੋਂ ਵੀਹੋਂ ਬਾਹਰ ਦੁੱਧ ਚਵਾਤਾ।
ਹੂੰ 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 ਹੂੰ
ਬਾਕੀ ਇਹੋ ਜਿਹੀਆਂ ਵੱਛੀਆਂ ਤੁਹਾਨੂੰ ਪਤਾ ਕਿੱਥੇ ਲੱਭਦੀਆਂ ਛੇਤੀ ਕੀਤਾ ਜਰਸੀਆਂ।
ਬਿਲਕੁਲ ਜੀ। ਲਓ ਦੋਸਤੋ, ਸੱਤਰ ਹਜ਼ਾਰ ਦੇ ਵਿੱਚੋਂ ਦੋ ਹਜ਼ਾਰ ਛੋਟ।
ਦੋ ਹਜ਼ਾਰ ਰੁਪਇਆ ਛੋਟ ਕਰ ਦਾਂਗੇ।
ਹੂੰ, ਲਓ ਵੀ ਅਠਾਹਠ ਹਜ਼ਾਰ ਦੀ ਦੋਸਤੋ ਇਹ ਤੁਹਾਨੂੰ ਅੱਜ ਮਿਲਦੀ ਪਈ ਹੈ ਬੈੜ, ਠੀਕ ਆ। ਸੋ ਜਰਸੀ ਬਰੀਡ ਦੇ ਵਿੱਚ ਫੁੱਲ ਵੱਡੀ ਹਾਈਟ ਲੈਂਥ ਵਾਲੀ ਆ। ਸੋ ਮਗਰ ਵੀ ਵੱਛੀ, ਬੱਚਾ ਤੁਸੀਂ ਆ ਵੇਖ ਸਕਦੇ ਨਾੜੂ ਬੱਚੇ ਦੇ ਬਿਲਕੁਲ ਨਾਲ, ਠੀਕ ਆ। ਸੋ ਦੋ ਕੁ ਚਵਾਈਆਂ ਹੋਈਆਂ ਤੇ ਥਣ ਲੇਵਾ ਦੋਸਤੋ ਇੱਕ ਵਾਰੀ ਫੇਰ ਤੁਸੀਂ ਵੇਖੋ। ਠੀਕ ਹੈ ਜੀ। ਇਸ ਤੋਂ ਬਾਅਦ ਆ ਆ ਐਚ ਐਫ ਆ ਗਈ ਆਪਣੇ ਕੋਲ।
ਹਾਂਜੀ,
ਠੀਕ ਹੈ ਜੀ। ਇਹ ਗੱਭਣ ਹੈ ਜੀ।
ਇਹ ਗੱਭਣ ਹੈ, ਦੂਜਾ ਸੂਆ ਹੈ, ਇਹਦੇ ਸੱਤ ਅੱਠ ਦਿਨ ਰਹਿੰਦੇ ਗਿਣਤੀ ਦੇ।
ਠੀਕ ਹੈ ਜੀ।
ਹਾਂਜੀ, ਪੂਰੇ ਵੱਡੇ ਕੱਦ ਦੀ ਆ।
ਲਓ ਦੋਸਤੋ, ਸੱਤ ਅੱਠ ਦਿਨ ਬਾਕੀ ਆ, ਇੱਕ ਹਫਤਾ ਘੱਟੋ ਘੱਟ ਤੁਸੀਂ ਸਮਾਂ ਮੰਨ ਕੇ ਸੌਦਾ ਕਰ ਲਿਓ। ਤੇ ਐਚ ਐਫ ਬਰੀਡ ਦੇ ਵਿੱਚ ਆ, ਠੀਕ ਆ ਜੀ।
ਇਹ ਵੀ ਰਾਤ ਹੀ ਆਈ ਆ, ਉਹ ਵੀ ਮੱਝਾਂ ਰਾਤ ਆਈਆਂ, ਇਹ ਵੀ ਰਾਤ ਹੀ ਆਈ ਆ।
ਠੀਕ ਆ ਜੀ। ਸੋ ਵਜਨ ਲੋਡ ਇਹਦਾ ਵੀ ਫੁੱਲ ਬਟਾ ਫੁੱਲ ਹੀ ਆ, ਠੀਕ ਆ ਜੀ। ਵੱਡੀ ਇਹ ਵੀ ਵੈੜ, ਥੱਲਿਓਂ ਕਾਫੀ ਸੋਹਣਾ ਲੇਵਾ ਵਿਖਾਲਾ ਕਾਫੀ ਜ਼ਿਆਦਾ, ਤੇ ਥਣ ਥੂਣ ਵੇਖੋ ਬਹੁਤ ਸਫਾਈ ਵਾਲਾ, ਠੀਕ ਆ। ਲੇਵਾ ਸਾਰਾ ਸਫਾਈ ਵਾਲਾ, ਕੋਈ ਕਿਸੇ ਤਰ੍ਹਾਂ ਦੀ ਕੋਈ ਫੋੜ ਛਾਂਕ ਨਹੀਂ ਗੀ, ਬਿਲਕੁਲ ਚਾਰ ਥਣ ਆ, ਚਾਰੇ ਥਣ ਵਿਰਲਾ ਤੇ।
ਹੌਲੀ ਹੌਲੀ ਡੱਕ ਲਾ। ਚੱਪਲ ਨਿਕਲ ਗਈ। ਪਲਾ ਚੱਪਲ ਉਹ ਮੇਰੀ ਪਲਾ।
ਆਹ ਦੇਖੋ ਜੀ, ਠੀਕ ਆ।
ਬਾਕੀ ਠੰਡੀ ਸੀਲ ਸਲੱਗ ਬਹੁਤ ਜ਼ਿਆਦੀ, ਥਣ ਵੀ ਬਹੁਤ ਜ਼ਿਆਦਾ ਵਧੀਆ,
ਲਓ ਜੀ, ਲਓ ਵੀ ਭਰਾਵੋ, ਠੀਕ ਆ। ਸੀਲੀਆਂ ਸੂਲੀਆਂ ਵੇਖੋ, ਬਾਕੀ ਤਪਾਈ ਵੇਖੋ, ਠੀਕ ਆ ਜੀ।
ਆਉਣ ਵੀ ਬੋਲਾ ਡੈ ਜੋ
ਸੋ ਬੌਲਾ ਭੰਨੀ ਖੜੀ ਕਰਮ ਵਾਲੀ, ਠੀਕ ਆ ਜੀ। ਤੇ ਸੂਪੂਗੀ।
ਇੰਨਾ ਕੁ। ਇੱਧਰ ਦੇਖੋ,
ਹਾਂ, ਲਓ ਜੀ,
ਹਜੇ ਸੂੰਦੀ ਨਹੀਂ ਛੇਤੀ ਵੱਛੀ।
ਹਾਂ
ਬਾਕੀ ਰਾਤੀ ਆਈ ਤਾਂ ਆਪਾਂ ਡੰਗਰ ਜਿਹੜਾ ਡੰਗਰ ਦੂਰੋਂ ਲੱਦਿਆ ਨਾ, ਇੱਕ ਵਾਰੀ ਲਾਹ ਚੜਾ ਕਰ ਜਾਂਦਾ।
ਹੂੰ ਆ ਬਿਲਕੁਲ ਜੀ ਬਿਲਕੁਲ।
ਬਾਕੀ ਜਿੰਨਾ ਬੰਦਿਆਂ ਕੋਲੋਂ ਆਈ ਆ, ਉਹ ਭਾਈ ਆਂਦੇ ਵੀ ਤੀਹ ਲੀਟਰ ਦੁੱਧ ਚੋਇਆ ਥੱਲੇ।
ਓਕੇ, ਲੈ ਵੀ।
ਹਾਂਜੀ, ਬਾਕੀ ਆਪਾਂ ਥਣ ਵੇਖ ਕੇ ਥਣ ਹੀ ਵਿਖਾ ਦਨੇ ਆ, ਤੇ ਬਾਕੀ ਜਿੰਨੇ ਲੈਣੀ ਉਹਨੇ ਆਪਦੀ ਜੱਜਮੈਂਟ ਕਰ ਲੈਣੀ, ਉਹਨੂੰ ਪਤਾ ਹੀ ਲੱਗ ਜਾਣਾ ਵੀ ਇਹਨੇ ਤੀਹ ਦੇਣਾ ਕਿੰਨਾ ਦੇਣਾ।
ਹਾਂ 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 ਹੂੰ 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 ਬਸ ਕੋਈ ਸ਼ੱਕ ਨਹੀਂ, ਬਿਲਕੁਲ।
ਹਾਂਜੀ,
ਲਓ ਵੀ ਭਰਾਵੋ, ਇਹ ਵੈੜ ਆ ਸੈਕਿੰਡ ਨੰਬਰ ਤੇ, ਠੀਕ ਹੈ ਜੀ, ਐਚ ਐਫ ਬਰੀਡ ਦੇ ਵਿੱਚ ਆ। ਸੋ ਦੁੱਧ ਸੋਹਣਾ ਚਵਾ ਦੂਗੀ, ਜਿਹੋ ਜਿਹਾ ਥਣ ਭਾਂਡਾ। ਨਾਰਮਲੀ ਇੱਕ ਐਚ ਐਫ ਬਰੀਡਾਂ ਦੀ ਗੱਲ ਕਰ ਲਈਏ ਆਪਾਂ ਤੇ ਵੈੜਾਂ ਚੰਗਾ ਦੁੱਧ ਚਵਾ ਹੀ ਦਿੰਦੀਆਂ ਨੇ, ਠੀਕ ਹੈ ਜੀ, ਜਿਹੋ ਜਿਹੇ ਥਣ ਭਾਂਡੇ ਆ। ਆਹ ਤੁਸੀਂ ਵੇਖੋ, ਠੀਕ ਹੈ ਜੀ, ਸੋਹਣੀ ਵੰਡ ਤੇ ਥਣ ਲੱਗਾ, ਲੰਬੇ ਥਣ ਤੇ ਹੈ ਵੀ ਪੂਰੀ ਨਿੱਗਰ, ਪੂਰੀ ਵਜਨ ਵਾਲੀ ਹੈ।
ਚੱਲ ਕਰਮ ਵਾਲੀ।
ਆਹ ਦੇਖੋ ਜੀ, ਤੇ ਇਹਦਾ ਕਿੰਨਾ ਕੁ ਮੁੱਲ ਕਰਦੇ ਪਏ ਆਪਾਂ ਫਿਰ?
ਸੰਧੂ ਸਾਹਿਬ ਭਾਜੀ, ਜੇ ਤੇ ਗਰਮੀ ਨਾ ਹੁੰਦੀ, ਜੇ ਤਾਂ ਹੁੰਦਾ ਸਿਆਲ, ਵੈੜ ਵੇਚਦੇ ਇੱਕ ਦਸ ਦੀ, ਹੁਣ ਤੇ ਨੱਬੇ ਪਚਾਨਵੇਂ, ਪਰ ਅੱਜ ਵੈੜ ਆਪਾਂ ਸਤਾਸੀ ਹਜ਼ਾਰ ਦੀ ਦੇ ਦਾਂਗੇ।
ਹਾਂ ਆ ਸਤਾਸੀ ਹਜ਼ਾਰ ਦੀ।
ਸਤਾਸੀ ਹਜ਼ਾਰ ਦੀ, ਨੱਬੇ ਜੋ ਤਿੰਨ ਹਜ਼ਾਰ ਰੁਪਇਆ ਛੋੜ ਕਰ ਦਾਂਗੇ, ਸਤਾਸੀ ਹਜ਼ਾਰ ਦੀ ਵੈੜ ਦਵਾਂਗੇ।
ਹਾਂ
ਸੂ ਕੇ ਵੈੜ ਮੇਰਾ ਵੀਰ ਭਾਵੇਂ ਜਿਹੜਾ ਮਰਜ਼ੀ ਲੱਖ ਰੁਪਏ ਦੀ ਵੈੜ ਵੇਚ ਲੇ ਸਾਂਭ ਕੇ।
ਹੂੰ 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 ਲਓ ਜੀ, ਲਓ ਵੀ ਦੋਸਤੋ, ਸਤਾਸੀ ਹਜ਼ਾਰ ਦੀ ਇਹ ਵੈੜ ਤੁਹਾਨੂੰ ਮਿਲੂਗੀ, ਠੀਕ ਆ ਜੀ। ਸੋ ਤਿਆਰੀ ਤੇ ਜਦੋਂ ਆਪਣੀ ਆਵਾਂ ਧਾਵਾਂ ਤੇ ਆਈ ਕਰਮ ਵਾਲੀ, ਉਦੋਂ ਗੱਲਬਾਤ ਵੱਖਰੀ ਨਜ਼ਰ ਆਊਗੀ। ਸੋ ਪੂਰਾ ਜਿਹੜਾ ਦੋਸਤੋ ਉਦੋਂ ਮਾਹੌਲ ਬਦਲ ਜੂਗਾ ਜਦੋਂ ਕਰਮ ਵਾਲੀ ਥੱਲੇ ਪੂਰਾ ਬਲੈਡਰ ਬੰਨੀ ਖੜੀ, ਠੀਕ ਆ।
ਐ ਇੱਥੋਂ ਤੱਕ ਆਓਗੀ, ਇੱਧਰ ਦੇਖੋ, ਇੱਧਰ ਕਿੰਨੀ ਖੁੱਲੂਗੀ ਵੱਛੀ।
ਆਹ ਦੇਖੋ ਜੀ, ਠੀਕ ਆ। ਬਾਕੀ ਗਰਮੀ ਦੀ ਰੁੱਤ ਆ ਦੋਸਤੋ, ਵੈਸੇ ਦੁੱਧ ਸੋਹਣਾ ਚਵਾ ਦੂਗੀ ਫਿਰ ਵੀ, ਵੱਡੀ ਆ, ਠੀਕ ਆ ਜੀ, ਕੋਈ ਛੋਟੀ ਨਹੀਂ ਗੀ। ਨਾਰਮਲ ਆਪਾਂ ਗੱਲ ਕਰ ਲੈਂਦੇ ਆ। ਇੱਕ ਆਹ ਇੱਕ ਨਗੀਨਾ ਦਿਖਾਉਣੇ ਆ ਦੋਸਤੋ, ਖੀਰੀ ਵੱਛੀ ਦਿਖਾਉਣੇ ਆ ਜਰਸੀ ਬਰੀਡ ਦੇ ਵਿੱਚ, ਵੇਖਿਆ ਜੀ, ਠੀਕ ਆ।
ਇਹ ਖੀਰੀ ਜੋ ਵੱਛੀ ਲੈ ਪੁੱਤ ਪਿਆ,
ਸੋ ਖੀਰੀ ਵੱਛੀ ਹੈ ਦੋਸਤੋ ਤੇ ਕਾਫੀ ਵੀਰਾਂ ਦੀ ਡਿਮਾਂਡ ਆਹ ਦੇਖਿਓ ਜੀ।
ਇੱਧਰ ਦੇਖੋ, ਇੱਕ ਖੀਰੀ ਵਾਲਾ ਤੋੜ ਲਿਆ, ਅੰਦਰ ਦੇਖੋ।
ਹਾਂ ਠੀਕ ਹੈ ਜੀ, ਇੱਕ ਹੀ ਦੰਦ ਸੱਟਿਆ ਜੇ, ਠੀਕ ਹੈ ਜੀ।
ਹਾਂਜੀ ਹਾਂਜੀ, ਹੌਲੀ ਹੌਲੀ ਵੱਛੀ ਬਹੁਤ ਜ਼ਿਆਦੀ ਬਣੂਗੀ,
ਹਾਂ ਹਾਂ ਲਓ ਦੋਸਤੋ, ਠੀਕ ਹੈ ਜੀ, ਵੱਛੀ ਕਾਹਦੀ ਆ, ਫੁਰਤੀ ਆ ਵੀ, ਘੋੜੀਆਂ ਵਰਗੀ ਆ ਕਰਮਾਂ ਵਾਲੀ ਆ, ਬਿਲਕੁਲ।
ਹੌਲੀ ਹੌਲੀ ਲਿਆ। ਇਹ ਫੁਰਤੀ ਚ ਵੜੀ, ਫੁਰਤੀ ਚ ਲਹੂ ਵਾਲੀ ਹੈ ਨਾ, ਹੌਲੀ ਹੌਲੀ ਡਰਦੀ ਫੋਨ ਤੋਂ
ਆ ਲਓ ਜੀ, ਠੀਕ ਹੈ। ਹਾਂ ਰੰਗ ਪ੍ਰਿੰਟ ਜਿਹੜਾ ਦੋਸਤੋ, ਰੰਗ ਵੇਖੋ ਬਹੁਤ ਰੰਗਬਾਜ਼ ਕਰਮ ਵਾਲੀ, ਜਿਵੇਂ ਆਪਾਂ ਕਹਿ ਦੇ ਬਦਾਮੀ ਕਲਰ ਦੇ ਵਿੱਚ ਆ, ਓਰੀਜਨਲ ਕਲਰ, ਜਿਵੇਂ ਆਪਾਂ ਜਰਸੀ ਵਿੱਚ ਮੋਸਟਲੀ ਜ਼ਿਆਦਾ ਕਲਰ ਦੇਖਦੇ ਆ। ਰੰਗ ਬੜਾ ਪਿਆਰਾ, ਸ਼ਾਈਨਿੰਗ ਆ, ਠੀਕ ਹੈ ਜੀ, ਸ਼ਾਈਨ ਕਰਦਾ ਪੂਰਾ ਕਲਰ। ਸੋ ਲੇਵਟੀ ਲੂਵਟੀ ਬਹੁਤ ਜ਼ਿਆਦਾ ਪਿਆਰੀ ਹੈ।
ਵਾਧੇ ਬੰਨ। ਬਾਕੀ ਵੱਛੀ ਠੰਡੀ ਬਹੁਤ ਹੀ ਜ਼ਿਆਦੀ,
ਹੂੰ ਠੀਕ ਹੈ ਜੀ। ਆਹ ਦੇਖੋ ਜੀ, ਠੀਕ ਹੈ ਜੀ।
ਨਵਾਉਣ ਧੋਣ ਲੱਗਿਆ ਨੀ ਲੱਤ ਲਾਉਂਦੀ ਕਰਮ ਵਾਲੀ।
ਹਾਂ ਹਾਂ ਤੇ ਦਿਨ ਤੇ ਵੈਸੇ ਲੈ ਜੂਗੇ ਜੇ ਖੁੱਲੇ ਡੁੱਲੇ ਕਿੰਨੇ ਕੁ?
ਇਹਦੇ ਦਿਨ ਅੱਠ ਰਹਿੰਦੇ ਆ, ਅੱਠਾਂ ਤੋਂ ਵੀ ਦਸ ਲੈ ਜਾਊਗੀ।
ਅੱਠ ਕੁ ਲੈ ਜਾਊ।
ਬਾਕੀ ਵੱਛੀ ਪੂਰੀ ਥੱਲਿਓਂ ਬਣੂਗੀ, ਜਿੰਨਾ ਉਹ ਜਰਸੀ ਵਾਂਗੂ ਬਣੂਗੀ ਥੱਲਿਓਂ।
ਹਾਂ ਹਾਂ ਠੀਕ ਹੈ ਜੀ।
ਹਾਂਜੀ,
ਲਓ ਦੋਸਤੋ, ਅੱਠ ਕੁ ਦਿਨ ਹਜੇ ਕੋਈ ਘੱਟੋ ਘੱਟ ਵੀਰ ਅੱਠ ਕੁ ਦਿਨ ਮੰਨ ਕੇ ਤੁਸੀਂ ਸੌਦਾ ਕਰ ਲਿਓ, ਠੀਕ ਹੈ ਜੀ।
ਬਾਕੀ ਥਣ ਹਜੇ ਪੂਰਾ ਵਾ, ਬਾਕੀ ਇਹਨੂੰ ਵੀ ਡਬਲ ਥਣ ਇਹਨੇ ਬਣਾ ਜਾਣਾ।
ਹਾਂ ਹਾਂ ਜੀ।
ਠੀਕ ਹੈ ਜੀ। ਸੋ ਥਣ ਥੂਣ ਦੀ ਬੜੀ ਸਾਫ ਸੁਥਰੀ, ਠੀਕ ਹੈ ਜੀ। ਕਿਸੇ ਤਰ੍ਹਾਂ ਦਾ ਕੋਈ ਐਕਸਟਰਾ ਕੋਈ ਬੱਚਾ ਜਾਂ ਕੋਈ ਕਿਸੇ ਤਰ੍ਹਾਂ ਦਾ ਕੋਈ ਫੋੜ ਨਹੀਂ ਤੁਹਾਨੂੰ ਨਜ਼ਰ ਆਊਗੀ। ਚਾਰ ਥਣ। ਬਾਕੀ ਸਭ ਤੋਂ ਮੇਨ ਗੱਲ ਆ ਲਵੀ ਆ ਬੱਚੀ, ਕੋਈ ਵੀਰ ਲੈ ਜਾਊਗਾ ਦੋ ਚਾਰ ਪੰਜ ਸੂਬੇ ਟੌਰ ਨਾਲ ਜਿਹੜਾ ਦੋਸਤੋ ਟਿਕਾ ਕੇ ਤੁਸੀਂ ਚੋਵੋਗੇ ਤੇ ਪੀਵੋਗੇ, ਠੀਕ ਆ। ਬਹੁਤ ਵਧੀਆ ਪਿਆਰੀ ਬੱਚੀ ਆ ਤੇ ਜ਼ਰੂਰ ਹੱਥ ਪਾ ਸਕਦੇ ਜੇ, ਖੂਬਸੂਰਤ ਨਗੀਨਾ। ਇਹਦਾ ਮੁੱਲ ਵੀ ਦੱਸ ਦਈਏ ਕੀ ਕਰਦੇ ਵੀਰ?
ਮੁੱਲ ਭਾਜੀ ਇਹ ਵੱਛੀ ਆਪਾਂ ਪਚਵੰਜਾ ਹਜ਼ਾਰ ਦੀ ਦੇ ਦਈਏ।
ਪਚਵੰਜਾ ਦੀ।
ਵੱਛੀ ਭਾਵੇਂ ਸਮਾ ਕੇ ਸੱਠ ਪੈਂਹਠ ਸੱਤਰ ਦੀ ਵੱਛੀ ਵਿਕੂਗੀ, ਖੀਰੀ ਵੱਛੀ ਹੈ।
ਹਾਂ
ਬਾਕੀ ਇਹਨੇ ਹੁਣ ਰੰਗ ਗਾਂ ਗਾਂ ਕੱਢਣੇ ਆ, ਇਹਨੇ ਗਾਂ ਗਾਂ ਚੱਡਾ ਪਛਾਣ ਨੂੰ ਕੱਢਣਾ ਤੇ ਉਹਨੇ ਪੈਸੇ ਪਛਾਣ ਨੂੰ ਤੁਰੇ ਆਉਣੇ ਆ।
ਓਕੇ। ਹੂੰ ਵੀ ਉਹਨੇ ਪੈਸੇ ਵਧੀ ਜਾਣੇ ਆ।
ਹਾਂਜੀ, ਉਹਨੇ ਪੈਸੇ ਪੈਸੇ ਵਧੀ ਜਾਣੇ ਆ। ਪਰ ਆਪਾਂ ਜੇ ਕੋਈ ਵੀਰ ਸਾਂਭ ਕੇ ਰੋਟੀ ਲੈ ਲੂਗਾ, ਆਪਾਂ ਨੂੰ ਵਪਾਰੀਆਂ ਨੂੰ ਹੁੰਦਾ ਵੀ ਚਲੋ ਡੰਗਰ ਆਵੇ, ਹਜ਼ਾਰ ਦੋ ਹਜ਼ਾਰ ਨਫਾ ਮਿਲੇ ਤੇ ਵਿਕੇ ਤੇ ਗਾਂਹ ਜਾਵੇ।
ਹਾਂ
ਹੁਣ ਆਪਾਂ ਇਹਨੂੰ ਕਰਮ ਵਾਲੀ ਨੂੰ ਸਾਂਭਾਂਗੇ ਤੇ ਦੋ ਚਾਰ ਇਹਦੀ ਥਾਂ ਤੇ ਆਪਾਂ ਹੋਰ ਡੰਗਰ ਵੇਚ ਲੈਣੇ ਆ।
ਸਹੀ ਆ, ਇਦਾਂ ਹੀ ਆ।
ਹਾਂਜੀ ਹਾਂਜੀ ਹਾਂਜੀ, ਗਾਂਹ ਹੋਰ ਜਿਹੜਾ ਵੀਰ ਮਰਜੀ ਸਾਂਭ ਕੇ ਵੇਚ ਲੈ।
ਗਾਂ ਹੋਰ ਨੂੰ ਵੀ ਜਲ ਪਾਣੀ ਰੋਟੀ ਦੇਵੇ। ਲਓ ਦੋਸਤੋ, ਠੀਕ ਆ ਜੀ। ਹਾਂ ਲਓ ਵੀ ਦੋਸਤੋ, ਇਸੇ ਤਰ੍ਹਾਂ ਸਰਕਲ ਤੁਰੇ ਆਉਂਦੇ ਆ, ਠੀਕ ਆ ਜੀ। ਕੋਈ ਵੀਰ ਅੱਠ ਸੱਤ ਦਿਨ ਸਾਂਭ ਲੂਗਾ, ਤਿਆਰੀ ਤੇ ਕਰਕੇ ਜਲ ਪਾਣੀ ਹੋਰ ਵੀ ਤੁਸੀਂ ਲੈ ਸਕਦੇ ਜੇ। ਘਰੇਲੂ ਵੀਰ ਵੀ ਹੱਥ ਪਾ ਲੈਂਦਾ। ਅੱਜ ਥੋੜੀ ਜੀ ਤੁਹਾਨੂੰ ਜਾਇਜ਼ ਮਿਲ ਜੂਗੀ, ਤਿਆਰੀ ਹੈ ਤੇ ਕਿਤੇ ਨਾ ਕਿਤੇ ਪਸ਼ੂ ਦਾ ਰੇਟ ਉਹ ਥੋੜਾ ਜਿਹਾ ਵੱਖਰੇ ਹੋ ਜਾਂਦੇ ਆ, ਕੋਈ ਦੋ ਚਾਰ ਹਜ਼ਾਰ ਤੱਕ ਅੱਗਾ ਪਿੱਛਾ ਵਾਧਾ ਘਾਟਾ ਹੋ ਜਾਂਦਾ। ਇਹ ਨਗ ਨੇ ਦੋਸਤੋ ਅੱਜ ਟੋਟਲ ਵੀਰ ਹੋਣਾ ਦੇ ਕੋਲ ਅੱਠ, ਜਿਨ੍ਹਾਂ ਤੋਂ ਪੰਜ ਮੱਝਾਂ ਤੁਹਾਨੂੰ ਦਿਖਾਈਆਂ ਨੇ, ਬੜੀਆਂ ਟੌਪ ਟੌਪ ਦੀਆਂ, ਪੂਰੀਆਂ ਹੈਵੀ ਬਾਡੀ weight ਦੀਆਂ, ਵਜਨ ਲੋਡ ਵਾਲੀਆਂ। ਤੇ ਵਹਿੜਾਂ ਤੁਹਾਨੂੰ ਦਿਖਾ ਦਈਆਂ ਆਪਾਂ ਜਿਹੜੀਆਂ ਬਿਲਕੁਲ ਇੱਕ ਤਾਂ ਤਿਆਰੀ ਤੇ ਆ ਸੂਣ ਵਾਲੀ, ਠੀਕ ਆ ਜੀ, ਤੇ ਇੱਕ ਜਰਸੀ ਬਰੀਡ ਦੇ ਵਿੱਚ ਵੱਛੀ ਬੜੀ ਪਿਆਰੀ ਦਿਖਾਈ ਆ। ਇੱਕ ਬਿਲਕੁਲ ਤਾਜ਼ੀ ਸੂਈ ਜਿਹੜੀ ਕੱਲ੍ਹ ਹੀ ਸੂਈ ਹੈ, ਠੀਕ ਹੈ ਜੀ, ਪੰਦਰਾਂ ਸੋਲਾਂ ਸੋਲਾਂ ਲੀਟਰ ਬੌਲੇ ਤੇ ਚੱਲ ਰਹੀ ਆ। ਸੋ ਕਮਾਲ ਦੇ ਪਸ਼ੂ ਆ ਸਾਰੇ। ਬਾਕੀ ਜਿਹੋ ਜਿਹਾ ਪੈਸਾ ਇਨਵੈਸਟ ਦੋਸਤੋ ਤੁਸੀਂ ਕਰਨਾ, ਉਹੋ ਜਿਹਾ ਪਸ਼ੂ ਤੁਹਾਨੂੰ ਮਿਲ ਜੂਗਾ ਇਸ ਕਿੱਲੇ ਦੇ ਉੱਪਰੋਂ।
ਹੱਥ ਹੱਥ ਲਾਏ ਵੱਛੀ ਪਸਮ ਪਈ ਆ, ਹੱਥ ਲਾਏ ਵੱਛੀ ਪਸਮ ਹੀ ਪਈ।
ਆ ਪਸਮਾਜ ਆ ਗਈ ਹੈ ਜੀ।
ਪਸਮਾ ਲਾ, ਬੱਚਾ ਲਾ ਕੇ ਮਰਾ ਦਈਏ ਧਾਰ, ਮੈਂ ਨਾ ਹੱਥ ਲਾਏ ਤੇ ਪਸਮ ਹੀ ਪਈ।
ਆ ਜੀ ਆ ਲਾਓ ਜੀ ਲਾਓ। ਆ ਬਿਲਕੁਲ ਜੀ। ਇੱਧਰ ਦੰਦੋਂ ਤੋਂ ਮਾਰਿਆ ਕੋਈ ਚੀਜ਼?
ਇੱਧਰ ਨਾ ਉਹ ਮਾੜੀ ਜਿਹੀ ਖਰੀਗਰ ਜੀ ਲਾਈ ਲਾਉਣ ਲੱਗਿਆ, ਹੋਰ ਨਹੀਂ ਕੋਈ ਚੱਕਰ, ਉਹ ਨਹੀਂ ਕੋਈ ਚੱਕਰ, ਬਾਕੀ ਚੋਣ ਲੱਗਿਆ ਨਹੀਂ ਕੋਈ ਚੱਕਰ।
ਆ ਛਿੱਲੜ ਜਿਹਾ ਲੱਥਾ ਇਧਰੋਂ। ਅੱਛਾ ਹਾਂ ਹਾਂ
ਬਾਕੀ ਹਜੇ ਬੋਲਾ ਜੋ ਲੈ ਲੈ, ਉਹ ਦਵਾਈ ਲਾਉਣੀ ਇੱਕ ਵਾਰੀ ਹੋ ਜਾਣਾ।
ਬੜਾ ਉੱਡਿਆ।
ਠੀਕ ਹੈ ਜੀ, ਠੀਕ ਹੈ।
ਬਸ ਕਰ।
ਆ ਬਸ ਜੀ, ਬਸ ਠੀਕ ਹੈ।
ਉਹ ਨਾ ਉਹਦੇ ਮਾੜਾ ਜਿਹਾ ਇੱਕ ਅੱਧਾ ਦਿਨ ਤੇਲ ਲਾਉਣ ਦੀ ਲੋੜ, ਹੋਰ ਨਹੀਂ ਕੋਈ ਚੱਕਰ।
ਹੂੰ
ਉਹਦੇ ਬਾਕੀ ਉਹਦੀ ਆਪਣੀ ਕੋਈ ਗਾਰੰਟੀ ਹੋਊਗੀ।
ਠੀਕ ਹੈ ਜੀ। ਲਓ ਦੋਸਤੋ, ਇਹ ਵੈੜ ਸੀ ਜਿਹੜੀ ਆਪਾਂ ਤੁਹਾਨੂੰ ਚੁਬਾਈ ਕਰਕੇ ਦਿਖਾਤੀ, ਬਿਲਕੁਲ ਤਾਜੀ ਤੇ ਸੱਜਰ ਸੂਈ ਆ। ਠੀਕ ਹੈ ਜੀ। ਓਕੇ ਵੀਰ, ਇੱਕ ਆਪਣੇ ਨੰਬਰ ਜ਼ਰੂਰ ਸਾਂਝੇ ਕਰ ਦਈਏ।
ਨੰਬਰ ਆਪਣਾ ਐਡਰੈਸ ਦੱਸ ਦਈਏ।
ਹਾਂਜੀ
ਐਡਰੈਸ ਆਪਣਾ ਪਿੰਡ ਲੋਹਕਾ, ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ ਤੇ ਡੈਡੀ ਉਹਨਾਂ ਦਾ ਨਾਮ ਸਰਦਾਰ ਹਰਦੀਪ ਸਿੰਘ ਵਪਾਰੀ ਲੋਹਕਾ ਤੇ ਮੋਬਾਈਲ ਨੰਬਰ ਅਠਾਨਵੇਂ ਸੱਤ ਉਨਾਸੀ ਜ਼ੀਰੋ ਸੈਂਤੀ ਉਨਾਸੀ।
ਹਾਂ ਹਾਂਜੀ, ਠੀਕ ਹੈ ਜੀ, ਠੀਕ ਹੈ।
ਹਾਂਜੀ
ਲਓ ਦੋਸਤੋ, ਇਹ ਨੰਬਰ ਨੇ ਬਿਲਕੁਲ ਸਕਰੀਨ ਦੇ ਉੱਪਰ ਚੱਲ ਰਹੇ ਆ। ਠੀਕ ਹੈ ਜੀ। ਤੇ ਖਾਸ ਵਿਜ਼ਿਟ ਤੁਸੀਂ ਪਿੰਡ ਲੋਹਕੇ ਕਰਨੀ ਆ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਤੋਂ ਵੱਡੀ ਗਿਣਤੀ ਦੇ ਵਿੱਚ ਨਗ ਜਿਹੜੇ ਆ ਦੋਸਤੋ ਇਸ ਕਿੱਲੇ ਦੇ ਉੱਪਰ ਆਉਂਦੇ ਰਹਿੰਦੇ ਆ, ਜਿੱਦਾਂ ਕਿ ਆਪਾਂ ਤੁਹਾਨੂੰ ਦਿਖਾਈ ਦਿੱਤਾ। ਕੁਝ ਕੁ ਮੱਝਾਂ ਜਿਹੜੀਆਂ ਇੱਧਰ ਤੁਹਾਨੂੰ ਦਿਖਾਈਆਂ ਨੇ, ਪੰਜ ਮੱਝਾਂ ਸੀ, ਠੀਕ ਆ, ਜਿਨ੍ਹਾਂ ਵਿੱਚ ਸੋਏ ਸੋਏ ਨਾਗ ਆ, ਗੱਭਣ ਨਾਗ ਆ ਤੇ ਵਹਿੜਾਂ ਵੀ ਤਕਰੀਬਨ ਤਿੰਨ ਨੇ, ਠੀਕ ਆ, ਟੋਟਲ ਅੱਠ ਨਾਗ ਨੇ।
ਹਾਂਜੀ, ਵਧੀਆ ਜੀ।
ਸੋ ਘਰ ਆਣ ਕੇ ਤੁਸੀਂ ਆਪਣੀ ਨਰਕ ਪਰਖਾ ਤਸੱਲੀ ਕਰ ਸਕਦੇ ਦੋਸਤੋ।
ਰਾਜ ਸੰਧੂ ਵਾਲੇ ਆ। ਤੇ ਰਾਜ ਸੰਧੂ ਵਾਲੇ।
ਮਿਲਦੇ ਹਾਂ ਇੱਕ ਨਵੀਂ ਅਪਡੇਟ ਦੇ ਨਾਲ, ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।